ਕੁਝ ਗੱਲਾਂ ਭਾਈ ਸਾਹਿਬ ਨੇ ਕੀਤੀਆਂ ਜਿਨ੍ਹਾਂ ਨੂੰ ਮੈਂ ਅੱਗੇ ਤੋਰਨਾ ਹੈ ਕਿ ਕੌਮ ਦੀ ਦਸ਼ਾ ਕੀ ਹੈ ਕੌਮ ਤੇ ਗੁਲਾਮੀ ਕਿਉਂ ਹੈ ਤੇ ਗੁਲਾਮੀ ਤੋਂ ਆਜ਼ਾਦੀ ਕਿਉਂ ਚਾਹੀਦੀ ਹੈ ਆਜ਼ਾਦੀ ਲੈਣੀ ਕਿਵੇਂ ਹੈ ਜਿਹੜੀ ਇਹਨਾਂ ਘਟਨਾ ਦਾ ਜ਼ਿਕਰ ਕੀਤਾ ਹੈ ਵੀ ਇੱਕ ਸਿੱਖ ਬੀਬੀ ਜਿਹਦੇ ਨਾਲ ਬਲਾਤਕਾਰ ਕੀਤਾ ਗਿਆ ਜਿਹਦੀ ਬੇਵਪਤੀ ਕੀਤੀ ਗਈ ਹੈ ਤੇ ਥਾਣੇ 'ਚ ਖੜਕੇ ਉਹਨੂੰ ਜਲੀਲ ਕੀਤਾ ਗਿਆ ਇਹ ਕੋ ਪਹਿਲੀ ਘਟਨਾ ਨਹੀਂ ਵਾਪਰੀ ਸਿੱਖਾਂ ਦੀ ਬੱਚੀਆਂ ਦੇ ਨਾਲ ਇਸ ਮੁਲਕ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਸਿੱਖਾਂ ਦੀਆਂ ਹਜ਼ਾਰਾਂ ਬੀਬੀਆਂ ਪੈਣਾਂ ਦੀਆਂ ਲਗਾਤਾਰ ਦਿਨਾਂ ਦੇ ਵਿੱਚ ਬੇਪਤੀਆਂ ਹੋਈਆਂ ਹਜ਼ਾਰਾਂ ਬੰਦਿਆਂ ਨੇ ਬੇਪਤੀਆਂ ਕੀਤੀਆਂ ਤੇ ਅਜੇ ਤੱਕ ਕਿਸੇ ਇੱਕ ਬੰਦੇ ਨੂੰ ਉਹਦੀ ਸਜ਼ਾ ਨਹੀਂ ਮਿਲੀ ਸੋ ਆਪਾਂ ਜਦੋਂ ਕੋ ਇਹੋ ਜਿਹੀ ਘਟਨਾ ਵਾਪਰਦੀ ਹੈ ਤੇ ਸਾਨੂੰ ਐ ਲੱਗ ਸਕਦਾ ਵੀ ਯਾਰ ਇਹ ਕਿਸੇ ਪਾਪੀ ਦਾ ਕੰਮ ਹੈ ਕਿਸੇ ਸਾਰੀ ਕੌਮ ਦਾ ਕੰਮ ਨਹੀਂ ਆਪਾਂ ਸਾਰਿਆਂ ਨੂੰ ਦੋਸ਼ ਨਹੀਂ ਦੇਣਾ ਪਰ ਸਵਾਲ ਸਭ ਤੋਂ ਵੱਡਾ ਇਹ ਹੈ ਵੀ ਜਦੋਂ ਇਹੋ ਜਿਹਾ ਕੁਝ ਵਾਪਰਦਾ ਹੈ ਸਾਰਿਆਂ ਨੂੰ ਸੱਪ ਕਿ ਸੰਗ ਜਾਂਦਾ ਹੈ ਸਿੱਖ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ ਜਦੋਂ ਕਿਸੇ ਕੌਮ ਤੇ ਜ਼ੁਲਮ ਹੁੰਦਾ ਹੈ ਜੇ ਕਸ਼ਮੀਰੀਆਂ ਤੇ ਹੋਵੇ ਚਾਹ ਹਿੰਦੂਆਂ ਤੇ ਹੋਵੇ ਜਾਂ ਕਿਸੇ ਤੇ ਵੀ ਹੋਵੇ ਸਿੱਖ ਨਾਲ ਖੜਦੇ ਨੇ ਆਵਾਜ਼ ਚੁੱਕਦੇ ਨੇ ਜੇ ਜਨੇਊ ਜੰਝੂ ਖਤਰੇ 'ਚ ਆਇਆ ਗੁਰਤੇਗ ਭਦਰਪਾਤਸ਼ਾਹ ਨੇ ਦਿੱਲੀ ਜਾ ਕੇ ਸੀਸ ਕਟਾ ਕੇ ਆਪਣਾ ਤੇ ਧਰਮ ਦੀ ਰਾਖੀ ਕੀਤੀ ਹੈ ਇਹ ਕਿਹਾ ਵੀ ਬਿਸ਼ਾਕਾ ਸੀ ਜਨੇਊ ਪਹਿਨ ਦੇਣੀ ਨਾ ਪਹਿਨਣ ਦੇ ਹੱਕ 'ਚ ਸਾਡੇ ਸਿਧਾਂਤ ਦੇ ਉਲਟ ਹੈ ਪਰ ਧੱਕੇ ਨਾਲ ਕੋਈ ਕਿਸੇ ਦਾ ਜਨੇਊ ਨਾ ਲਾਵੇ ਇਹ ਸਿੱਖੀ ਆਖਦੀ ਪਰ ਜਿਨ੍ਹਾਂ ਦੀ ਖਾਤਰ ਜਿਨੇਉ ਜਿਨੇਉ ਦੀ ਖਾਤਰ ਸ਼ਹਾਦਤ ਦਿੱਤੀ ਜਿਨ੍ਹਾਂ ਦਾ ਤਰੰਭ ਚੌਣ ਲਈ ਸ਼ਹਾਦਤ ਦਿੱਤੀ ਹੈ ਉਹਨਾਂ ਦੇ ਪੁੱਤ-ਪੋਤਰੇ ਦਸਵੇਂ ਪਾਸ਼ਾ ਦੇ ਉੱਤੇ ਫੌਜਾਂ ਲੈ ਕੇ ਚੜਦੇ ਰਹੇ ਸੋ ਇਹ ਸਹਾਨ ਫਰਾਮੋਸ਼ੀ ਜਿਹੜੀ ਹੈ ਇਹ ਬੜੀ ਪੁਰਾਣੀ ਹੈ ਮੇਰੀ ਆਦਤ ਨਹੀਂ ਮੈਂ ਬਲ ਬਲਿੰਗ ਪਾ ਕੇ ਗੱਲਾਂ ਕਰਾਂ ਤੇ ਮੈਂ ਕਹਾਂ ਵੀ ਨਹੀਂ ਜੀ ਸਾਰੇ ਬੰਦੇ ਚੰਗੇ ਹੁੰਦੇ ਆ ਕੋਈ ਵਿੱਚੋਂ ਇੱਕ ਅੱਧਾ ਮਾੜਾ ਹੁੰਦਾ ਪਰ ਜਿੱਦਣ ਦਿੱਲੀ 'ਚ ਸਿੱਖਾਂ ਦੀ ਨਸਲ ਕੁਸ਼ੀ ਹੁੰਦੀ ਹੈ ਇੱਕ ਗੱਲ ਚੇਤਾ ਰੱਖੋ ਹਜ਼ਾਰਾਂ ਸਿੱਖ ਮਾਰੇ ਗਏ ਨੇ ਹਜ਼ਾਰਾਂ ਦੇ ਗਲਾਂ 'ਚ ਟੈਰ ਪਏ ਹਜ਼ਾਰਾਂ ਬੇਵਪਤੀਆਂ ਹੋਈਆਂ ਘਰ ਫੂਕੇ ਕਾਰੋਬਾਰ ਤਬਾਹ ਕਰ ਦਿੱਤੇ ਤਿੰਨਾਂ ਦਿਨਾਂ ਦੇ ਵਿੱਚ ਤੇ ਇੱਕ ਦੋ ਹਫ਼ਤੇ ਬਾਅਦ ਵੋਟਾਂ ਪੈਂਦੀਆਂ ਤੇ ਪੂਰੇ ਹਿੰਦੁਸਤਾਨ ਦੇ ਵਿੱਚ ਜੀਵ ਗਾਂਧੀ ਨੂੰ ਇੰਨੀ ਕ ਵੋਟ ਪੈ ਜਾਂਦੀ ਹੈ ਜਿਹੜੀ ਇਤਿਹਾਸ 'ਚ ਅਜੇ ਤੱਕ ਮੋਦੀ ਨੂੰ ਵੀ ਨਹੀਂ ਪਈ ਤੇ ਨਾ ਕਿਸੇ ਹੋਰ ਬੰਦੇ ਨੂੰ ਪਈ ਸੋ ਇਹਦਾ ਅਰਥ ਹੈ ਇਹ ਆ ਕਿ ਜਦੋਂ ਸਿੱਖਾਂ ਨੂੰ ਘਟ ਪੈਂਦੀ ਹੈ ਉਦੋਂ ਬਹੁ ਗਿਣਤੀ ਖੁਸ਼ ਹੋ ਕੇ ਠਾਕੇ ਮਾਰਦੀ ਹੈ ਭਾ ਚੰਗਾ ਹੋਇਆ ਸਿੱਖਾਂ ਨੂੰ ਘਟ ਪਈ ਜਦੋਂ ਸਿੱਖ ਦੀ ਪਗਲੱਥਦੀ ਹੈ ਤੇ ਉਦੋਂ ਅੰਦਰੋਂ-ਅੰਦਰੀ ਸਾਰਿਆਂ ਨੂੰ ਖੁਸ਼ੀ ਹੋਣ ਲੱਗ ਪੈਂਦੀ ਵੀ ਚੰਗਾ ਹੋਇਆ ਸਿੱਖ ਦੀ ਪਗਲੱਥ। ਸੋ ਇਹ ਮੰਨ ਲਓ ਆਪਣੇ ਦਿਮਾਗ ਦੇ ਵਿੱਚ ਤੁਸੀਂ 100 ਸਰਬੱਤ ਦੇ ਭਲੇ ਦੀਆਂ ਗੱਲਾਂ ਕਰੀ ਜਾਓ। ਤੁਸੀਂ ਥਾਵਾਂ-ਥਾਵਾਂ ਤੇ ਲੰਗਰ ਲਾਓ ਸਾਡਾ ਸਿਧਾਂਤ ਤੇ ਲਾਉਣੇ ਨੇ। ਤੁਸੀਂ ਲੋਕਾਂ ਦੀਆਂ 30-30 ਹਜ਼ਾਰ ਕੁੜੀਆਂ ਛਦਾ ਕੇ ਲੈ ਕੇ ਆਓ। ਇੱਕੇ ਦਿਨ ਚ ਅਫਗਾਨਿਸਤਾਨ ਗਜਨੀ ਦੇ ਬਾਜ਼ਾਰਾਂ ਚੋਂ ਪਰ ਜਿੱਦਨ ਅਗਲਿਆਂ ਦਾ ਦਾ ਲੱਗਾ ਤੁਹਾਡੀਆਂ ਸਾਡੀਆਂ ਧੀਆਂ ਪੈਣਾਂ ਦੀ ਬੇਵਤੀ ਕਰਨ ਲੱਗੇ 5 ਮਿੰਟ ਨਹੀਂ ਲਾਉਣੇ ਉਹਨਾਂ ਕਮੀ ਕਿੱਥੇ ਹੈ ਕਮੀ ਸਾਡੇ ਅੰਦਰ ਇਹ ਆ ਗਈ ਹੈ ਕਿ ਅਸੀਂ ਕੌਮ ਪ੍ਰਸਤ ਨਹੀਂ ਰਹੇ ਅਸੀਂ ਸਰਬੱਤ ਦੇ ਭਲੇ ਦੇ ਸਿਧਾਂਤ ਨੂੰ ਇੰਨਾ ਵਿਗਾੜ ਕੇ ਪੇਸ਼ ਕੀਤਾ ਹੈ ਕਿ ਸ਼ਾਇਦ ਸਿੱਖਾਂ ਦਾ ਕੰਮ ਹੈ ਵੀ ਸੇਵਾ ਕਰੀ ਜਾਣੀ ਛਤਰ ਖਾਈ ਜਾਣੇ ਸ਼ਾਇਦ ਸਿੱਖਾਂ ਦਾ ਕੰਮ ਹੈ ਵੀ ਲੰਗਰ ਲਾਈ ਜਾਣੇ ਤੇ ਕੁੱਟ ਖਾਈ ਜਾਣੀ ਬਸ ਲੰਗਰ ਅਸੀਂ ਅਫਰੀਕਾ ਤੱਕ ਲਾਤੇ ਨੇ ਤੇ ਇੱਥੇ ਇੱਕ ਤੇ ਗਵਾਂਡ ਚ ਸਿੱਖ ਦੀ ਕੋ ਪਾਗਲਾ ਜਿਹਦੇ ਕੋਈ ਚਾਰ ਬੰਦੇ ਇਕੱਠੇ ਹੋ ਗਏ ਨਹੀਂ ਜਾਂਦੇ। ਸੋ ਇਹੋ ਕੰਮ ਨੂੰ ਖਾਲਸੇ ਦੀ ਸਜਣਾ ਕੀਤੀ ਸੀ ਸਤਿਗੁਰੂ ਸੱਚੇ ਪਾਤਸ਼ਾਹ ਨੇ। ਜਿਦੋਂ ਸਤਿਗੁਰੂ ਕਿ ਸੱਚੇ ਪਾਤਸ਼ਾਹ ਨੇ ਇਹ ਗੱਲ ਕਹੀ ਹੈ ਖਾਲਸਾ ਮੇਰਾ ਰੂਪ ਹੈ ਖਾਸ। ਖਾਲਸੇ ਦਾ ਰੂਪ ਸਤਿਗੁਰੂ ਨੇ ਆਪਣੇ ਆਪ ਨੂੰ ਕਿਹਾ ਵੀ ਮੇਰਾ ਰੂਪ ਹੈ ਖਾਲਸਾ। ਇੰਨਾ ਖਾਸ ਹੈ। ਕਿਸੇ ਧਰਮ ਦੇ ਪਗੰਬਰ ਨੇ ਕਿਹਾ ਵੀ ਮੇਰੇ ਚੇਲੇ ਮੇਰੀਆਂ ਭੇਡਾਂ ਨੇ। ਇਹਨਾਂ ਨੂੰ ਮੈਂ ਕਨੋਂ ਫੜ ਕੇ ਇੱਧਰ ਲੈ ਜੂੰਗੇ ਮੇਰੇ ਪਿੱਛੇ ਆਉਣਗੇ। ਤੇ ਗੁਰੂ ਸਾਹਿਬ ਨੇ ਕੀ ਕਿਹਾ ਖਾਲਸਾ ਮੇਰਾ ਰੂਪ ਹੈ ਖਾਸ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ ਇਨਾ ਮਾਨ ਸਤਕਾਰ ਸਾਨੂੰ ਬਖਸ਼ਿਆ ਤੇ ਜਦੋਂ ਫਿਰ ਸਾਡੇ ਮੂੰਹ ਸਿਰ ਚਿਹਰੇ ਮੂਰੇ ਗੁਰੂ ਨਾਨਕ ਨਿਹਾਲ ਜਿਹੋ ਜਿਹਾਨੇ ਸਾਨੂੰ ਬਣਾਇਆ ਜਿਹੋ ਜਿਹਾਨੇ ਉਹਨੇ ਸਾਨੂੰ ਕਿਹਾ ਵੀ ਮੇਰਾ ਰੂਪ ਹੈ ਤੇ ਸਾਡੀਆਂ ਸ਼ਕਲਾਂ ਹੀ ਬਦਲ ਜਾਣ ਤੇ ਫਿਰ ਇਹ ਸਾਡੇ ਵਾਸਤੇ ਪਹਿਲਾਂ ਤਾਂ ਸ਼ਰਮਿੰਦਗੀ ਵਾਲੀ ਗੱਲ ਹੈ ਦੂਜੀ ਇਹ ਨਸਲ ਕੁਸ਼ੀ ਦੀ ਬੜੀ ਵੱਡੀ ਨਿਸ਼ਾਨੀ ਸ਼ੇਰ ਕਿਉਂ ਨਹੀਂ ਬਣਨਾ ਵੀ ਸ਼ੇਰ ਬਣਿਆ ਜੰਗਲ 'ਚ ਇਲਾਕਾ ਮਲਣਾ ਪੈਂਦਾ ਸ਼ਿਕਾਰ ਖੇਡਣਾ ਪੈਂਦਾ ਘਾਹ ਖਾ ਕੇ ਗੁਜ਼ਾਰਾ ਨਹੀਂ ਹੋ ਸਕਦਾ ਲੜਨਾ ਵੀ ਪੈਣਾ ਮਰਨਾ ਵੀ ਪੈਣਾ ਸ਼ੇਰ ਬਣਦਾ ਕੰਮ ਆ ਔਖਾ ਤੂੰ ਕੋਈ ਕਵੇ ਭਾਈ ਹੁਣ ਮੈਂ ਸ਼ੇਰ ਨਹੀਂ ਬਣਨਾ ਹੁਣ ਮੈਂ ਗਿੱਦਰ ਬਣ ਜਾਊਂਗਾ ਕੁੱਤਾ ਬਣ ਜਾਊਂ ਕੋਈ ਜਿਹੜਾ ਘਾਹ ਖਾਣ ਵਾਲੀ ਚੀਜ਼ਾਂ ਉਹ ਬਣ ਜਾਊਂ ਇਹੋ ਕੰਮ ਸਿੱਖਾਂ ਦੇ ਨੌਜਵਾਨ ਅਸੀਂ ਅੱਜ ਕਰ ਰਹੇ ਹਾਂ ਸਾਨੂੰ ਪਤਾ ਵੀ ਸਰੂਪ 'ਚ ਰਹਿਣਾ ਔਖਾ ਹੈ ਕਿਉਂਕਿ ਸਰੂਪ 'ਚ ਹੋਇਆ ਬੰਦਾ ਲੋਕ ਕਿੱਥੇ ਜਾਊਗਾ ਇੱਕ ਸੱਗ ਦੀ ਜਦੋਂ ਪੱਗ ਲੱਥੂਗੀ ਤੇ ਦੂਜਾ ਸਿੱਖ ਲਾ ਕੇ ਪਗ ਬਣ ਕੇ ਖਲੋਤਾ ਉਹਨੂੰ ਸ਼ਰਮਾਉ ਮੜੀ ਮੋਟੀ ਹੁਣ ਹੁੰਨੇ ਅਸੀਂ ਮੋਨੇ ਕੋਨੇ ਲਾ ਕੇ ਪਾਗਲ ਥੀ ਹੁੰਦੀ ਮੜਾ ਜਹਾਤ ਚ ਕੜਾ ਪਾਇਆ ਹੁੰਦਾ ਉਦੋਂ ਪਤਾ ਲੱਗ ਜਾਂਦਾ ਪਰ ਕੋਈ ਜਾਗ ਨਹੀਂ ਛਡਾਉਂਦਾ ਲੁਧਿਆਣੇ ਦੇ ਵਿੱਚ ਭਈਏ ਸਿੱਖਾਂ ਨੂੰ ਕੁੜਦੇ ਨੇ ਬਨ ਕੇ ਖੰਬਿਆਂ ਦੇ ਨਾਲ ਕਿਸੇ ਦੇ ਕੰਤੇ ਜੂ ਨਹੀਂ ਸਰਕਦੀ ਕੱਲ ਮਕੇਰੀਆਂ ਨੇੜੇ ਕਿਸੇ ਭਈਏ ਦੇ ਚਾਰ ਪੰਜ ਕੇ 10 ਸਾਲ ਦੇ ਨਿਆਣੇ ਨੇ ਆਣ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਦਵੀ ਕਰ ਦਿੱਤੀ ਹੁਣ ਉਹਨਾਂ ਤਰੀਕਾ ਕੀ ਬਣਾ ਲਿਆ ਬੱਚੇ ਨੂੰ ਤੇ ਲਾਜਮ ਜੀ ਗੱਲ ਸਿਖਾ ਕੇ ਭੇਜਿਆ ਉਹ ਕਿਸੇ ਨੇ ਉਹਨੂੰ ਕੀ ਪਤਾ ਇਹ ਕੰਮ ਕਰਨਾ ਅਸੀਂ ਐਲਾਨ ਕੀਤਾ ਕਿ ਜਿਹੜਾ ਮਾਰਾ ਸੱਚੇ ਪਾਤਸ਼ਾਹ ਦੀ ਬੇਦਬੀ ਕਰਨ ਆ ਗਿਆ ਜੇ ਤੇ ਰਾਜ ਆਉਂਦਾ ਪੁਲਿਸ ਪ੍ਰਸ਼ਾਸਨ ਨੇ ਫੜ ਕੇ ਅੰਦਰ ਦੇ ਦਿੱਤਾ ਤੇ ਬਹੁਤ ਵਧੀਆ ਗੱਲ ਹੈ ਸੁਣਾਣਾ ਕਰਾਂਗੇ ਉਹਨਾਂ ਦੀ ਪਰ ਜਿਹੜਾ ਇੱਥੇ ਪਹੁੰਚ ਗਿਆ ਉਹ ਉਪ ਤੁਰ ਕੇ ਵਾਪਸ ਨਹੀਂ ਜਾਣਾ ਚਾਹੀਦਾ ਹੁਣ ਜੇ ਉਹ ਤੁਰ ਕੇ ਜੇ ਹੁਣ ਉਹ ਕਹਿਆ ਵੀ ਤੁਰ ਕੇ ਵਾਪਸ ਨਹੀਂ ਜਾਣਾ ਚਾਹੀਦਾ ਆਪਣੇ ਪੈਰਾਂ ਤੇ ਤੇ ਉਹਨਾਂ ਨੇ ਨਿਆਣੇ ਅੱਗੇ ਕਰ ਦਿੱਤੇ ਨੇ ਇਹ ਕੌਮ ਦੀ ਬਗੈਰਤੀ ਦੀ ਇੰਤਿਹ ਹੈ ਹੁਣ ਨਿਆਣੇ ਨੂੰ ਕੀ ਕਰੋਗੇ ਤੁਸੀਂ ਨਿਆਣਾ ਕਿਸ ਦਾ ਸਿਖਾਇਆ ਪਰ ਪ੍ਰਸ਼ਾਸਨ ਹੁਣ ਆਸਟੇਜ ਤੋਂ ਕਹਿੰਨੇ ਆ ਨਿਆਣੇ ਨੂੰ ਜਿਹਨੇ ਸਿਖਾ ਕੇ ਭੇਜਿਆ ਉਹਨੂੰ ਤੁਸੀਂ ਲੱਭੋਗੇ ਕਿ ਅਸੀਂ ਲੱਭੀਏ ਤੇ ਜੇ ਤੁਹਾਡੇ ਕੋ ਨਹੀਂ ਲੱਭਿਆ ਜਾਂਦਾ ਤੇ ਫਿਰ ਜਦੋਂ ਸਿੱਖ ਰਾਜ ਦੀ ਗੱਲ ਕਰਦੇ ਆ ਕੰਡਕਿਓ ਲੜਦੀ ਏਡੀ ਤੁਹਾਨੂੰ ਫੇਰ ਜੇ ਤੁਸੀਂ ਰਾਜ ਕਰਨਾ ਹੈ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਰਾਖੀ ਕਿਹਨੇ ਕਰਨੀ ਹੈ ਤਨਖਾਹਾਂ ਤੁਸੀਂ ਲੈਣੀਆਂ ਨੇ ਟੈਕਸ ਅਸੀਂ ਭਰਨਾ ਤਨਖਾਹਾਂ ਤੁਸੀਂ ਲੈਣੀਆਂ ਫੌਜ ਤੁਹਾਡੇ ਕੋਲ ਹਥਿਆਰ ਤੁਹਾਡੇ ਕੋਲ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਵੇ ਤੇ ਫਿਰ ਸਿੱਖ ਆਪ ਸੋਦਾ ਲਾਉਣ ਫਿਰ ਤੁਹਾਨੂੰ ਦੰਗੀਆਂ ਵੀ ਕਾਨੂੰਨ ਟੁੱਟ ਗਿਆ ਛ ਕਾਨੂੰਨ ਹੈ ਕਿਥੇ ਸਾਡੀਆਂ ਧੀਆਂ ਭੈਣਾਂ ਦੀ ਬੇਵੱਦੀ ਹੋ ਜੇ ਅਸੀਂ ਥਾਣੇ ਜਾਈਏ ਸਾਨੂੰ ਥਾਣੇ 'ਚ ਜਲੀਲ ਕਰੋ ਤੇ ਜੇ ਕੋ ਸਿੱਖ ਆਪ ਕਿਸਦਾ ਕੀਰਤਨ ਸੋਲਾ ਪੜਦੇ ਕਿਸ ਨੂੰ ਚਾਟਾ ਛਕਾ ਦੇ ਫਿਰ ਤੁਸੀਂ ਕਹਿਣਾ ਵੀ ਸਿੱਖਾਂ ਨੇ ਕਾਨੂੰਨ ਹੱਥ ਚ ਲੈ ਲਿਆ ਰਾਜ ਦੀ ਗੱਲ ਕਰਨ ਤੋਂ ਆਪਾਂ ਚੱਕੀਏ ਨਾ ਇਹਨਾਂ ਇਹ ਕੋ ਗਨਾਂ ਵਾਲੀ ਗੱਲ ਨਹੀਂ ਕੌਮ ਰਾਜ ਦੀ ਗੱਲ ਕਰਦੀਆਂ ਰੋਜ਼ ਦੋਹਰਾ ਪੜਦੇ ਹਾਂ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ ਇਹ ਪੜਨੂ ਲਿਖਿਆ ਵਕਲਾ ਜਿਹੜੀ ਕੌਮ ਨੇ ਦੁਨੀਆ ਤੇ ਸਭ ਤੋਂ ਖੂਬਸੂਰਤ ਰਾਜ ਕੀਤਾ ਹੋਵੇ ਉਸ ਕੌਮ ਦੇ ਪਛਿੰਦੇ ਕਹਿਣ ਵੀ ਸੁਨਰਾਜ ਨਹੀਂ ਚਾਹੀਦਾ। ਮਤਲਬ ਕੋਈ ਲਖਾਇਆ ਵਾ 2-400 ਸਾਲ 500 ਸਾਲ ਹੋਰ ਛਤਰਖਾਨੀਆਂ ਤੇ ਫਿਰ ਗੱਲ ਕਰਨੀ ਰਾਜ ਦੀ। ਜਿਹਾ ਉਦੋਂ ਰਾਜ ਦੀ ਗੱਲ ਕਰਨੀ ਜਦੋਂ ਸਿਰ ਤੇ ਪੱਗ ਰਹੀ ਕਿਸ ਦਿਨ। ਜੋ ਮੇਰੀ ਇਹ ਬੇਨਤੀ ਹੈ ਬਹੁਤਿਆਂ ਨੂੰ ਲੱਗ ਸਕਦਾ ਹੈ ਇਹ ਵਿਤਕਰਾ ਹੈਗਾ ਵੀ ਆ। ਵੀ ਕੋਈ ਦਿੱਲੀ ਦੇ ਸਿੱਖਾਂ ਨੂੰ ਕਹੀ ਜਾਂਦਾ ਹੁੰਦਾ ਵੀ ਤੁਸੀਂ ਨਹੀਂ ਚੰਗੇ ਜੀ ਅਸੀਂ ਬੜੇ ਚੰਗੇ ਆ ਪੰਜਾਬ ਵਾਲੇ ਕਹੀ ਜਾਂਦੇ। ਦਿੱਲੀ ਵਾਲੇ ਪੰਜਾਬ ਵਾਲੇ ਨੂੰ ਕਹੀ ਜਾਂਦੇ ਹੁੰਦੇ। ਰਾਜਸਥਾਨ ਵਾਲੇ ਹੋ ਸਕਦਾ ਪੰਜਾਬ ਵਾਲੇ ਨੇ ਕਰਦੇ ਹੁਣ ਪੰਜਾਬ ਵਾਲੇ ਇਹਨਾਂ ਨੇ ਕਰਦੇ ਹੁਣ ਪਰ ਇੱਕ ਗੱਲ ਚੇਤਾ ਰੱਖੋ ਜਿੱਦਨ ਪੰਜਾਬ 'ਚ ਹੱਕਾਂ ਦੀ ਸੰਘਰਸ਼ ਉਠਦਾ ਹੈ ਉਹ ਤੁਹਾਨੂੰ ਮਾਰਦੇ ਨੇ ਇੱਥੇ ਆਣ ਕੇ ਕਿਉਂ ਸਾਨੂੰ ਪਛਿਕ ਲੱਗਿਆ ਵੀ ਅਸੀਂ ਇੱਕ ਨਹੀਂ ਹੈਗੇ ਉਹਨਾਂ ਨੂੰ ਪਤਾ ਇੱਕੋ ਹੀ ਨੇ ਸੰਘਰਸ਼ ਪੰਜਾਬ 'ਚ ਉੱਠਦਾ ਤੇ ਕਤਲੇਆਮ ਦਿੱਲੀ 'ਚ ਸਿੱਖਾਂ ਦਾ ਹੋ ਜਾਂਦਾ ਉਹਨਾਂ ਨੂੰ ਪਤਾ ਨਾ ਵੀ ਇੱਕ ਨੇ ਦਿੱਲੀ 'ਚ ਸਿੱਖਾਂ ਦੀਆਂ ਧੀਆਂ ਭੈਣਾਂ ਦੀ ਬੇਬਤੀ ਹੁੰਦੀ ਹੈ ਭਾਈ ਹਰਜਿੰਦਰ ਸਿੰਘ ਜਿੰਦਾ ਭਾਈ ਸੁਖਦੇਵ ਸਿੰਘ ਸੁਖਾ ਲਲਤ ਮਾਕਨ ਅਰਜਨ ਦਾਸ ਇਹਨਾਂ ਦਾ ਸੋਧਾ ਲਾਉਂਦੇ ਨੇ ਕੋਈ ਕਹਿ ਸਕਦਾ ਵੀ ਭਈ ਦਿੱਲੀ ਦੀਆਂ ਸਿੱਖਾਂ ਦੀਆਂ ਧੀਆਂ ਸਾਡੀਆਂ ਧੀਆਂ ਪੈਣਾ ਨਹੀਂ ਜਿਹੜਾ ਵਿਤਕਰਾ ਕਰਦੇ ਨੇ ਕੋਈ ਕਿਸੇ ਨੂੰ ਕੁਛ ਕਹ ਜਾਂਦਾ ਕੋਈ ਕੁਛ ਕਹਿੰਦਾ ਪਰ ਇੱਕ ਗੱਲ ਚੇਤਾ ਰੱਖ ਲੋ ਜੇ ਪੰਜਾਬ ਤਗੜਾ ਹੈ ਪੰਜਾਬ ਤੁਹਾਡਾ ਘਰ ਹੈ ਸਦੀ ਵੀ ਘਰ ਰਹਿਣਾ ਜਿੱਥੇ ਮਰਜ਼ੀ ਵਸ ਜਿਏ ਜਾ ਕੇ ਕੈਨੇਡਾ ਅਮਰੀਕਾ ਚ ਵੀ ਚਲ ਗਏ ਸਿੱਖ ਜੇ ਅਕਾਲ ਤਖਤ ਸਾਹਿਬ ਤਗੜਾ ਹੈ ਜੇ ਦਰਬਾਰ ਸਾਹਿਬ ਤਗੜਾ ਹੈ ਤੇ ਇੱਕ ਸਿੱਖ ਵੀ ਕਿਤੇ ਦੁਸ਼ਮਣ ਦੇ ਇਲਾਕੇ 'ਚ ਤੁਰਿਆ ਫਿਰੇ ਉਹਨੂੰ ਕੋ ਹੱਥ ਨਹੀਂ ਲਾਉਂਦਾ ਜਿਵੇਂ ਪਿੰਡ 'ਚ ਤੁਹਾਡਾ ਘਰ ਤਗੜਾ ਹੋਵੇ ਉਹਨਾਂ ਨੂੰ ਪਤਾ ਹੋਵੇ ਕਿ ਇਹਨਾਂ ਕੋ ਚਾਰ ਬੰਦੇ ਹੈਗੇ ਆ ਛੇਤਰ ਖੜਕਾਉਣ ਨੂੰ ਤੇ ਤੁਸੀਂ ਦੁਸ਼ਮਣ ਦੇ ਘਰਾਂ ਵੱਲ ਜਾ ਕੇ ਤੁਰੇ ਫਿਰੋ ਉਹ ਇਸ ਕਰਕੇ ਤੁਹਾਨੂੰ ਹੱਥ ਨਹੀਂ ਲਾਉਂਦੇ ਕਿ ਅੱਜ ਇਹਦੇ ਚਾਰ ਮਾਰ ਲਾਂਗੇ ਬਾਜ ਖਾਣੀਆਂ ਕਿੰਨੇ ਆ ਹੁਣ ਸਾਡਾ ਨਾ ਘਰ ਤਗੜਾ ਨਾ ਬਾਹਰ ਤਗੜਾ ਘਰੇ ਵੀ ਛੇਤਰ ਖਾਂਡੇ ਆ ਬਾਹਰ ਵੀ ਖਾਂਡੇ ਆ ਮੇਰੀਆਂ ਗੱਲਾਂ ਦੀ ਇਨਕੁਆਇਰੀ ਕਿੰਦੇ ਖੋਲਣੀਆਂ ਵੀ ਇਹ ਬਹੁਤ ਬੰਦਾ ਗਰਮ ਗੱਲਾਂ ਕਰਦਾ ਮੈਂ ਤੇ ਜਿਹੜੀ ਗੱਲ ਕੀਤੀ ਹੈ ਪਹਿਲਾਂ ਵੀ ਹੁੰਦੀ ਰਹੀ ਹੈ ਕਰਦੇ ਰਹਿ ਸਾਰੇ ਫਰਕ ਕੇਵਲ ਇਹਨਾ ਹੈ ਵੀ ਮੇਰੇ ਕੋਲ ਵਲਵਲਿੰਗ ਨਹੀਂ ਪੈਂਦੇ ਗੱਲਾਂ ਦੇ ਵਿੱਚ ਮੇਰੇ ਕੋਲ ਗੁਰੂ ਸਾਹਿਬ ਦੀ ਹਜ਼ੂਰੀ 'ਚ ਖੜ ਕੇ ਜੇ ਸ਼ਬਦਾਂ ਨੂੰ ਬਚਨਾਂ ਨੂੰ ਬਦਲੀਏ ਜੋ ਮਨ 'ਚ ਗੱਲ ਉਹ ਨਾ ਕਰੀਏ ਮਨ ਹੋਰ ਹੋਵੇ ਮੁਖ ਤੇ ਹੋਰ ਆ ਜਾਵੇ ਤੇ ਇਹ ਮੇਰੇ ਵਾਸਤੇ ਪਾਪ ਵਾਲੀ ਗੱਲ ਹੈ ਮੈਂ ਕੰਮ ਨਹੀਂ ਕਰ ਸਕਦਾ ਤੇ ਮੈਂ ਅੱਗੇ ਵੀ ਹਕੂਮਤ ਨੂੰ ਕਿਹਾ ਮੈਂ ਹੁਣ ਫੇਰ ਕਹਿਣਾ ਜੇ ਇਨਕੁਆਰੀ ਖੋਲੜੀ ਇਨਕੁਆਰੀ ਖੋਲ ਲੋ ਜੇ ਮੈਨੂੰ ਕੋਈ ਤੁਰਾ ਜਾਂਦਾ ਨੂੰ ਗੋਲੀ ਮਾਰਨੀ ਗੋਲੀ ਮਾਰਦੇ ਹੋ ਜੇ ਤੇ ਜੇਲ ਸੁੱਟਣਾ ਜੇਲ ਸੁੱਟ ਦਿਓ ਜੇ ਫਾਇ ਟੰਗਣਾ ਫਾਇ ਟੰਗ ਦਿਓ ਜੇ ਬੰਦਬਾਦ ਕੱਟਣਾ ਉਹ ਵੀ ਕੱਟ ਦਿਓ ਇਹ ਜਿੰਨਾ ਚਿਰ ਸਵਾਸ ਹੈਗੇ ਮੈਂ ਇਦਾਂ ਬੋਲਣਾ ਤੁਸੀਂ ਅਰਦਾਸਾਂ ਕਰਦੇ ਹੁੰਦੇ ਜੋ ਵੀ ਉਮਰ ਲੰਮੀ ਬਖਸ਼ੇ ਪਰਮਾਤਮਾ ਇਹੋ ਜਿਹੀ ਅਰਦਾਸਾਂ ਨਾ ਕਰਿਆ ਕਰੋ ਲੰਮੀ ਉਮਰ ਨੂੰ ਮੈਂ ਕੀ ਕਰਨਾ ਇੱਥੇ ਰਹਿ ਕੇ ਇੱਡਾ ਚ ਅਰਦਾਸ ਬੇਨਤੀ ਜਦੋਂ ਕਰਨੀ ਆ ਮਾਲਕ ਸੱਚੇ ਬਾਝ ਅੱਗੇ ਕਰਨੀ ਆ ਵੀ ਜਿੰਨੀ ਬਖਸ਼ੀ ਆ ਚਾਹ ਦੋ ਸਵਾਸ ਨੇ 10 ਨੇ 100 ਨੇ 1000 ਨੇ ਚਾਹ ਲੱਖ ਨੇ ਉਨੀ ਭਾਣੇ ਚ ਰਵੇ ਨਾ ਅਹੰਕਾਰ ਹੋਵੇ ਨਾ ਮਨ ਚ ਭੈ ਆਵੇ ਕਿਉਂਕਿ ਸਾਡਾ ਸਭ ਤੋਂ ਵੱਡਾ ਦੁਸ਼ਮਣ ਭੈ ਆਜ ਸਾਡੇ ਮਨ ਚ ਕਾਦਾ ਭੈ ਆ ਜੇ ਰਾਜ ਭਾਗ ਦੀ ਗੱਲ ਕਰਾਂਗੇ ਕੁੱਟਣਗੇ ਜੀ ਤੇ ਕੋਟ ਤੇ ਬਿਨਾਂ ਗੱਲ ਕੀਤੀਆਂ ਵੀ ਖਾਣੀ ਡਾਏ ਜਦੋਂ ਬਿਨਾਂ ਗੱਲ ਕੀਤੀਆਂ ਸਾਡੇ ਮੂੰਹ ਤੇ ਚਪੇੜਾਂ ਪੈ ਰੀਆਂ ਹੋਣਾਂ ਤੇ ਫੇਰ ਰਾਜ ਭਾਗ ਦੀ ਗੱਲ ਕਰਕੇ ਖਾਲਾਂਗੇ ਕਿਹੜੀ ਗੱਲ ਹੈ ਦੋ ਮਾਰ ਕੇ ਖਾਲਾਂਗੇ ਕਿਸੇ ਨੂੰ ਸੋ ਇਹ ਹਾਲਾਤ ਇਹ ਸਾਡੇ ਬਣ ਗਏ ਆ ਗੁਲਾਮੀ ਦੀ ਇਹ ਇੰਤਿਹਾਈ ਆ ਵੀ ਸਿੱਖਾਂ ਦੀ ਮਾਨਸਿਕ ਗੁਲਾਮੀ ਦੀ ਦਸ਼ਾ ਇਹ ਹੋ ਗਈ ਹੈ ਵੀ ਅੱਜ ਜੇ ਕਿਸੇ ਸਿੱਖ ਦੇ ਮੂੰਹ ਤੇ ਕੋਈ ਚਪੇੜ ਮਾਰੇ ਤੇ ਸਿੱਖ ਅੱਗੇ ਇਹ ਸੋਚਣ ਲੱਗਦਾ ਵੀ ਮੇਰਾ ਕਸੂਰ ਕੀ ਆ ਜਿਹੜੇ ਮੇਰੇ ਚਪੇੜ ਪੈ ਗਈ ਇਹ ਨਹੀਂ ਸੋਚਦਾ ਵੀ ਜਿਹੜਾ ਜ਼ਾਲਮ ਮਨੁੱਖ ਹੈ ਕੋਈ ਕੋ ਮੂਰਖ ਹੈ ਕੋ ਜ਼ਾਲਮ ਹੈ ਕੋ ਪਾਪੀ ਹੈ ਉਹ ਬਿਨਾ ਗੱਲੋਂ ਵੀ ਜ਼ੁਲਮ ਕਰ ਸਕਦਾ ਮੁਗਲਾਂ ਨੇ ਸਾਡਾ ਕਸੂਰ ਵੇਖ ਕੇ ਜ਼ੁਲਮ ਕੀਤੇ ਸੀ ਅੰਗਰੇਜ਼ਾਂ ਨੇ ਸਾਡਾ ਕਸੂਰ ਵੇਖਿਆ ਸੀ ਤੇ ਹਿੰਦੁਸਤਾਨ ਦੀ ਹਕੂਮਤ ਨੇ ਸਾਡਾ ਕਸੂਰ ਕਾਹਤੋਂ ਵੇਖਣਾ ਸਾਡਾ ਕਸੂਰ ਇੱਕੋ ਹੀ ਹੈ ਕਹਿੰਦੇ ਮੇਰੀ ਇਨਕੁਆਰੀ ਖੋਲਣੀ ਹੈ ਮੈਂ ਇਹਨਾਂ ਨੂੰ ਕਹਿੰਨਾ ਵੀ ਤੁਸੀਂ ਇਨਕੁਆਰੀ ਹਰ ਸਿੱਖ ਦੀ ਖੋਲ ਲਿਆ ਕਰੋ ਤੇ ਪੈਦਾ ਹੁੰਦੀ ਹੈ ਕਿਉਂਕਿ ਜੇ ਤੁਹਾਨੂੰ ਲੱਗਦਾ ਹੈ ਵੀ ਤੁਹਾਡੀਆਂ ਇਨਕੁਆਰੀਆਂ ਨਾਲ ਸਿੱਖ ਪੈਦਾ ਹੋਣੇ ਬੰਦ ਹੋ ਜਾਣੇ ਨੇ ਜਾਂ ਤੁਹਾਡੀਆਂ ਇਨਕੁਆਰੀਆਂ ਦੇ ਨਾਲ ਸਿੱਖਾਂ ਨੇ ਆਪਣੇ ਰਾਜ ਭਗ ਦੀ ਗੱਲ ਨਹੀਂ ਕਰਨੀ ਜਾਂ ਤੁਹਾਡੀਆਂ ਇਨਕੁਆਰੀਆਂ ਦੇ ਨਾਲ ਸਿੱਖਾਂ ਨੇ ਹਕਾਲੀ ਨਹੀਂ ਲੜਨਾ ਫਿਰ ਇਹ ਤੁਸੀਂ ਬਹੁਤ ਵੱਡੇ ਭਲੇਖੇ ਚ ਉਹੀ ਭਲੇਖੇ ਦੇ ਵਿੱਚ ਜਿਹੜੀ ਭਲੇਖਾ ਮੁਗਲ ਹਕੂਮਤ ਨੂੰ ਡੋਪ ਗਿਆ ਜਿਹੜਾ ਅੰਗਰੇਜ਼ਾਂ ਨੂੰ ਡੋਪ ਗਿਆ ਤੇ ਤੁਹਾਨੂੰ ਵੀ ਡੁੱਬੂਗਾ ਇਹ ਡੁੱਬਣਾ ਤੈਅ ਆ ਮਹਾਰਾਜ ਕੀ ਕਹਿੰਦੇ ਨੇ بڑے بڑے ਅਹੰਕਾਰੀਆਂ ਨਾਨਕ ਗਰਭ ਗਲੇ ਇੱਥੇ ਕੋਈ ਥਿਰ ਨਹੀਂ ਹੈਗਾ ਨਾ ਰਾਜ ਰਣੇ ਨੇ ਨਾ ਭਾਗ ਰਣੇ ਨੇ ਹਜ਼ਾਰੀਆਂ ਸਾਲ ਲੋਕਾਂ ਦੇ ਰਾਹ ਚੱਲੇ ਨੇ ਤੇ ਮਿੱਟੀ 'ਚ ਮਿਲ ਕੇ ਕੋਈ ਨਾਂ ਨਹੀਂ ਲੈਂਦਾ ਉਹਨਾਂ ਦਾ ਹਕੂਮਤ ਨੂੰ ਇਹ ਗੱਲ ਕਹਿੰਨੇ ਆ ਸਤਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਰਾਜ ਤੁਹਾਡੇ ਕੋਲ ਆਇਆ। ਉਹਨਾਂ ਨੇ ਵੀ ਬਖਸ਼ਣ ਵਾਲਾ ਗੁਰੂ ਨਾਨਕ ਪਾਸ਼ਾ ਹੀ ਹੈ। ਸਾਨੂੰ ਨਹੀਂ ਬਖਸ਼ਿਆ ਕਿਉਂਕਿ ਅਸੀਂ ਮਹਾਰਾਜ ਨੇ ਕਿਹਾ ਬਚਨ ਕੀਤੇ ਸੀ ਨਾ ਜਬ ਲਗ ਖਾਲਸਾ ਰਹੇ ਨਿਆਰਾ ਤਬ ਲਗ ਤੇਜ ਦਿਉ ਮੈਂ ਸਾਰਾ ਜਬੇ ਗਏ ਬਿਪਰਨ ਕੀ ਰੀਤ ਮੈਂ ਨਾ ਕਰੂੰ ਇਨਕੀ ਪ੍ਰਤੀਤ। ਅਸੀਂ ਬਿਪਰ ਦੀ ਰੀਤ ਤੁਰੇ ਆਂ। ਮਹਾਰਾਜ ਨੇ ਦਸਤਾਰੇ ਬਣਾਏ ਸੀ। ਅਸੀਂ ਦਸਤਾਰੇ ਲਾ ਕੇ ਦੇ ਨਾਈਆਂ ਕੋ ਜਾ ਕੇ ਦੇ ਕਦੀ ਕਿਸੇ ਪਾਸੇ ਨੂੰ ਵਾਲ ਕਰਾ ਲੈ ਕਦੀ ਕਿਸੇ ਪਾਸੇ ਨੂੰ ਕਰਾ ਲੈ। ਮਹਾਰਾਜ ਨੇ ਸ਼ਸਤਰ ਬਖਸ਼ੇ ਸੀ ਸ਼ਸਤਰ ਛੱਡ ਕੇ ਛਾਪਾਂ ਪਾਲੀਆਂ ਮੁੰਦੀਆਂ ਪਾਲੀਆਂ ਕੋਈ ਕੰਨ ਜਨਦੀਆਂ ਬਾਈ ਫਿਰਦਾ ਹੈ ਕਿ ਇਹਨੇ ਨੱਕ ਬਣਾ ਲਿਆ ਇਹ ਬੇਪਰ ਦੀਆਂ ਰੀਤਾਂ ਸੀ ਸਾਰੀਆਂ ਇਹ ਇਦਾਂ ਦੇ ਚਿਹਰੇ ਮੋਰੇ ਲੈ ਕੇ ਮਹਾਰਾਜ ਕਹਿੰਦੇ ਬਿਨ ਸ਼ਸਤਰ ਕੇ ਸਣ ਦੀ ਉਹਨਾਂ ਦੇ ਦਰ ਪਿੱਠ ਤੇ ਮਹਾਰਾਜ ਨੇ ਵਿਖਾਤੀ ਹੈ ਸਾਨੂੰ ਹੁਣ ਖਵਾਰੀ ਚੱਲਣ ਡਿਆ ਆ ਜਿਨ੍ਹਾਂ ਦੀਆਂ ਧੀਆਂ ਬਣਾ ਛੜਾ ਕੇ ਲੈਂਦੇ ਸੀ ਉਹਨਾਂ ਦੇ ਅੰਦਰ ਗੁਲਾਮੀ ਕਰ ਰਹੇ ਉਹਨਾਂ ਦੇ ਹੀਟ ਉਹਨਾਂ ਕੋਲੋਂ ਦਰਦਰ ਦੀਆਂ ਠੋਕਰਾ ਖਾ ਕੇ ਇਨਸਾਫ ਮੰਗਦੇ ਆ ਤੁਹਾਡੇ ਕੋਲ ਪਖਾਰੀ ਜੇ ਕੋਈ ਭੀਖ ਮੰਗਣ ਆਵੇ ਉਹਨੂੰ ਘਰ ਦੀ ਸਭ ਤੋਂ ਕੀਮਤੀ ਚੀਜ਼ ਦਿੰਦੇ ਕੋ ਸਭ ਤੋਂ ਮਾੜੀ ਸਭ ਤੋਂ ਅਨਗੂਣੀ ਚੀਜ਼ ਦਿੰਦੇ ਜੋ ਤੇ ਤੁਹਾਨੂੰ ਫਿਰ ਇਹ ਕਿਉਂ ਵਹਿਮ ਹੋ ਗਿਆ ਭਿੰਦੁਸਤਾਨ ਕੋ ਤੁਸੀਂ ਜਦੋਂ ਭੀਖ ਮੰਗਦੇ ਅਸੀਂ ਇਨਸਾਫ ਦੀ ਤੇ ਸਾਨੂੰ ਉਹ ਬੜਾ ਤਕੜਾ ਇਨਸਾਫ ਦੇ ਦੇਣਗੇ ਜੀ ਜੇ ਅੱਗੇ ਨਹੀਂ ਮਿਲਿਆ 70 ਸਾਲ ਹੋ ਗਏ ਆ ਤੇ ਹੁਣ ਕਿਹੜਾ ਮਤਲਬ ਉਹਨਾਂ ਦਾ ਕਾਇਆ ਕਲਪ ਹੋ ਗਿਆ ਰਾਤੋਂ ਰਾਤ ਜੇ ਉਹਨੂੰ ਕੋ ਧਰਮ ਦਾ ਨਵਾਂ ਗਿਆਨ ਹੋ ਗਿਆ ਵੀ ਹੁਣ ਸਾਨੂੰ ਉਹਨਾਂ ਨੇ ਇਨਸਾਫ ਦੇ ਦੇਣਾ ਕਿਸੇ ਨੇ ਕੁਝ ਨਹੀਂ ਦੇਣਾ ਸਾਨੂੰ ਕੋਈ ਕਿਸੇ ਕੋ ਰਾਜ ਨ ਦੇ ਹੈ ਜੋ ਲੇ ਹੈ ਨਿਜ ਬਲ ਸਿਲੇ ਰਾਜ ਇੱਕ ਐਸੀ ਚੀਜ਼ ਆ ਤਾਕਤ ਇੱਕ ਐਸੀ ਚੀਜ਼ ਸੱਤਾ ਇੱਕ ਐਸੀ ਚੀਜ਼ ਹੈ ਬੰਦੇ ਕੋਲ ਜਿੰਨੀ ਮਰਜ਼ੀ ਹੋਵੇ ਕਿਸੇ ਨੂੰ ਨਹੀਂ ਦਿੰਦਾ ਤੇ ਜਿੰਨੇ ਲੈਣੀ ਉਹਨੇ ਖੋ ਕੇ ਲੈਣੀ ਹੁੰਦੀ ਇਸ ਰਾਹ ਤੇ ਤੁਰਦਿਆਂ ਸਤਿਗੁਰ ਸੱਚੇ ਪਾਸ਼ਾ ਕਿਰਪਾ ਕਰਨ ਦਸਿਰਦਾਸ ਬੇਨਤੀ ਇਹ ਕਰਨੀ ਹੈ ਵੀ ਸਿਰ ਇਸੇ ਰਾਹ ਤੇ ਲੱਗਣ ਤੇ ਜਿੱਦਨ ਕੋਈ ਐਸੀ ਘਟਨਾ ਵਾਪਰਦੀ ਹੈ ਇੱਕੋ ਹੀ ਕੰਮ ਕਰਨਾ ਕਿਸੇ ਨੂੰ ਮਾੜਾ ਨਹੀਂ ਬੋਲਣਾ ਕਿਸੇ ਨੂੰ ਚੰਗਾ ਨਹੀਂ ਬੋਲਣਾ ਨੰਦਪੁਰ ਸਾਹਿਬ ਘਰੇ ਵੜਨਾ ਹੈ ਠੰਡੇ ਬਾਟੇ ਦੀ ਪੌਲ ਛਕਣੀ ਹੈ ਤਿਆਰ ਬਰ ਤਿਆਰ ਹੋਣਾ ਹੈ ਤੇ ਰਾਜ ਦਾ ਐਲਾਨ ਕਰਨਾ ਹੈ ਰਾਜ ਦਾ ਐਲਾਨ ਕਿਵੇਂ ਕਰਨਾ ਹੈ ਜਿੱਥੇ ਇੱਕ ਸਿੱਖ ਤਿਆਰ ਬਰ ਤਿਆਰ ਹੈ ਉੱਥੇ ਸਿੱਖਾਂ ਦਾ ਰਾਜ ਹੈ ਇਹ ਨਹੀਂ ਭੁਲੇਖੇ ਚ ਰਹਿਣਾ ਵੀ ਕੋ ਆਗੂ ਆਇਆ ਜੀ ਚੱਲ ਗਿਆ ਜੀ ਹੁਣ 20 ਸਾਲ ਨਹੀਂ ਮੋੜਨਾ ਤੁਹਾਨੂੰ ਮਹਾਰਾਜ ਨੇ ਕਿਹੜੀ ਗੱਲੋਂ ਪੈਦਾ ਕੀਤਾ ਇਹ ਕੋ ਕੱਲੇ ਬੰਦੇ ਦਾ ਠੇਕਾ ਥੋੜੀ ਹੁੰਦਾ ਵੀ ਉਹਨੇ ਆਗੂ ਬਣ ਰਹਿਣਾ ساری ਉਮਰ ਜਿੰਨੀ ਕਿਸੇ ਦੀ ਕੋਈ ਸੇਵਾ ਉਹ ਕਰਕੇ ਜਾਵੇ ਤੁਹਾਡੇ ਕੋਲ ਕੀ ਨਹੀਂ ਹੈਗਾ ਦੋ ਹੱਥ ਤੁਹਾਡੇ ਕੋਲ ਦੋ ਮੇਰੇ ਕੋਲ ਆ ਤੁਹਾਡੇ ਕੋਲ ਦਿਮਾਗ ਹੈ ਮੇਰੇ ਕੋਲ ਵੀ ਉਹ ਹੀ ਹੈ ਕੇਵਲ ਇੱਕ ਚੀਜ਼ ਦੀ ਕਮੀ ਹੈ ਵੀ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਪਿਆਰ ਨਹੀਂ ਕਰਦੇ ਜੇ ਪ੍ਰੇਮ ਕਰਦੇ ਹੋਈਏ ਜਿਹਨੂੰ ਪ੍ਰੇਮ ਕਰੀਏ ਕੋਈ ਨੌਜਵਾਨਾ ਸਹੇਲੀ ਕਿਸ ਨੂੰ ਪ੍ਰੇਮ ਕਰਨ ਲੱਗ ਪੇ ਤੇ ਉਹ ਕਵੇ ਵੀ 6 ਵਜੇ ਸਵੇਰੇ ਆਉਣਾ ਤੇ ਸਾਢੇ 5 ਪਹੁੰਚ ਜਾਂਦਾ ਜੇ ਕੋ ਅਵੜੀ ਨਸ਼ੇ ਨੂੰ ਪ੍ਰੇਮ ਕਰਨ ਲੱਗ ਪੇ ਜਿੰਨੀ ਮਰਜੀ ਦੁਨੀਆ ਰੋਕ ਲੈ ਤੇ ਉਹ ਜਗਾੜ ਕਰਕੇ ਕਰ ਹੀ ਲਿੰਦਾ ਆਪਣਾ ਘਰ ਪੂਰਾ ਤੇ ਜੇ ਸਤਿਗੁਰੂ ਸੱਚੇ ਪਾਤਸ਼ਾਹ ਨਾਲ ਪ੍ਰੇਮ ਹੋਵੇ ਤੇ ਫਿਰ ਹੁਕਮ ਨਹੀਂ ਮੰਨਿਆ ਜਾਂਦਾ ਫਿਰ ਇਹ ਕਿਹੜੀ ਗੱਲ ਆ ਵੀ ਨਹੀਂ ਜੀ ਸਾਡਾ ਮਾਨ ਹੀ ਬਣ ਰਿਆ ਸਾਡੇ ਆ ਜੀ ਕਿਰਪਾ ਨਹੀਂ ਹੋਈ ਇੱਕ ਨੌਜਵਾਨ ਮੈਨੂੰ ਕਹਿੰਦਾ ਵੀ ਸਾਡੇ ਤੇ ਕਿਰਪਾ ਨਹੀਂ ਹੋਈ ਜੀ ਮੈਂ ਕਿਹਾ ਕਿਰਪਾ ਮਹਾਰਾਜ ਨੇ ਤੇ ਕੀਤੀ ਹੁਣ 나ਈ ਕੋ ਜਾ ਕੇ ਕਿਰਪਾ ਘਟਾ ਲੋਗੇ ਤੇ ਉੱਥੇ ਕੀ ਫਰਕ ਪੈਂਦਾ ਤੁਹ ਮਹਾਰਾਜ ਨੇ ਪਹਿਲੇ ਦਿਨ ਕਿਰਪਾ ਕੀਤੀ ਹੈ ਤੁਹਾਡੇ ਸਾਰਿਆਂ ਤੇ ਇੱਕੋ ਇੱਕ ਕੌਮ ਹੈ ਆ ਜਿਹੜੀ ਦਸਤਾਰ ਸਾਡੇ ਕੋਲ ਹੈ ਨਾ ਇਹ ਦੂਜੀਆਂ ਕੌਮਾਂ ਚ ਰਾਜੇ ਮਹਾਰਾਜੇ ਬੰਦੇ ਆ ਦੂਜਿਆਂ ਨੂੰ ਅਧਿਕਾਰ ਨਹੀਂ ਮੰਨਣ ਦਾ ਇੱਥੇ ਭੈਣਾ ਬਰਾਬਰੀ ਲੱਭਦੀਆਂ ਨੇ ਬਾਹਰ ਜਾ ਕੇ ਜੀ ਕਈਆਂ ਨੂੰ ਮਾਡਰਨਿਟੀ ਦਾ ਚਾ ਚੜਿਆ ਪਈ ਉੱਥੇ ਬਰਾਬਰੀ ਬੜੀ ਹੈ ਮਹਾਰਾਜ ਨੇ ਕਲਗੀਧਰ ਪਾਸ਼ਾ ਨੇ ਜਦੋਂ ਸਿੰਘ ਤੇ ਕੌਰ ਨਾਂ ਦਿੱਤੇ ਆ ਪਹਿਲਾਂ ਔਰਤ ਪਹਿਲਾਂ ਆਪਣੇ ਪਿਓ ਦਾ ਨਾਮ ਵਰਤਦੀ ਸੀ ਅਖੀਰ ਤੇ ਬਾਅਦ ਆਪਣੇ ਖਸਮ ਦਾ ਵਰਤਣ ਲੱਗ ਪਈ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਹਾ ਵੀ ਔਰਤ ਬੰਦੇ ਦੀ غلام ਕਤ ਹੋਵੇ ਬੰਦਾ ਸਿੰਘ ਰੱਖੇ ਇੱਕ ਔਰ ਰੱਖੇ ਚਾਹੇ ਵਿਆਹ ਹੋਵੇ ਚਾਹੇ ਨਾ ਹੋਵੇ ਪਰ ਜਨਾਨੀਆਂ ਨੇ ਕੀ ਕੀਤਾ ਭੈਣਾ ਨੇ ਉਹ ਪਹਿਲਾਂ ਸੰਧੂ ਸੀ ਬਾਅਦ ਗਿੱਲ ਬਣ ਗਈ ਕੋਈ ਗਿੱਲ ਸੀ ਬਾਅਦ ਢਿਲੋ ਬਣ ਗਈ ਤੇ ਫੇਰ ਇਹ ਕਹਿਣਾ ਵੀ ਸਾਨੂੰ ਬਰਾਬਰਤਾ ਨਹੀਂ ਮਿਲਦੀ ਅੰਗਰੇਜ਼ਾਂ ਚ ਕਈ ਰਵਾਇਤਾਂ ਵਾਂ ਵੀ ਜਦੋਂ ਇੱਕ ਕੁੜੀ ਦਾ ਵਿਆਹ ਹੁੰਦਾ ਉਹ ਆਪਣਾ ਸਰਨੇਮ ਜੜਾ ਹੁੰਦਾ ਪਿਛਲਾ ਨਾਮ ਉਹ ਬੋਦਲ ਚ ਬਾਗੇ ਤੇ ਦਰਿਆ ਚ ਰੋੜ ਦਿੰਦੀ ਵੀ ਅੱਜ ਤੋਂ ਜਿਹੜਾ ਮੇਰਾ ਪਿਛਲਾ ਨਾਂ ਖਤਮ ਐ ਤੇ ਅਗਲਾ ਕੋ ਘਰ ਵਾਲੇ ਦਾ ਜਿਹੜਾ ਉਹ ਨਾਂ ਵਰਤੂੰਗੀ ਉਥੇ ਆਮ ਹੀ ਚੱਲਦਾ ਨਾ ਮਿਸਿਸ ਸਮਿਥ ਆਪਣੇ ਘਰ ਵਾਲੇ ਦੇ ਨਾਂ ਨਾਲ ਜਾਣਿਆ ਜਾਂਦਾ ਇੱਥੇ ਕੌਰ ਜਾਣਾ ਜਾਂਦਾ ਸਤਿਗੁਰੂ ਸੱਚੇ ਪਾਤਸ਼ਾਹ ਨੇ ਬਖਸ਼ਿਆ ਹਰ ਭੈਣ ਨੂੰ ਵੀ ਉਹ ਬਖਸ਼ਿਆ ਬੰਦੇ ਨੂੰ ਸਿੰਘ ਬਖਸ਼ਿਆ ਪਰ ਸਾਨੂੰ ਕਿੰਨੀ ਕਦਰ ਐ ਇਹਨਾਂ ਚੀਜ਼ਾਂ ਦੀ ਸੋ ਇਹ ਇਸ ਕਰਕੇ ਗੁਲਾਮੀ ਪ੍ਰਤਾਖਿਆ ਇਹ ਤਾਂ ਪ੍ਰਤਾਖ ਨਹੀਂ ਹੋਣੀ ਉਹ ਜਮਾਨਾ ਲੰਘ ਗਿਆ ਚਲੋ ਉਹ ਵੀ ਕਿਤੇ ਮਹਾਰਾਜ ਨੇ ਜੇ ਇਹੋ ਰਾਤ ਤੁਰੇ ਰਹੇ ਤੇ ਉਹ ਵੀ ਦਿਨ ਵਿਖਾ ਦੂ ਮਹਾਰਾਜ ਛੇਤੀ ਵੀ ਜਦੋਂ ਸੰਗਰਾਂ ਚ ਬਨ ਕੇ ਖੜਨਗੇ ਸਾਡਾ ਪ੍ਰਦਰਸ਼ਨੀ ਕਰਿਆ ਕਰਨਗੇ ਵੈਸੇ ਤੇ ਜੇ ਲੁਧਿਆਣੇ ਦੇ ਵਿੱਚ ਸਿੱਖ ਨੂੰ ਬਨ ਕੇ ਕੁੱਟਿਆ ਜਾਵੇ ਤੇ ਮੈਨੂੰ ਲੱਗਦਾ ਪ੍ਰਦਰਸ਼ਨੀ ਹੋ ਹੀ ਰਹੀ ਹੈ ਤੇ ਬਈਏ ਕੁੱਟਣ ਜੇ ਅਸੀਂ ਤੁਮਾਰਕੂ ਖਾਣੇ ਕੋ ਕੁੱਟ ਖਾਣੀ ਸ਼ੁਰੂ ਕਰਤੀ ਤੇ ਹੋਰ ਗੁਲਾਮੀ ਦੀ ਨਿਸ਼ਾਨੀ ਰਹਿ ਗਈ ਪਿੱਛੇ ਸੋ ਮੇਰੀ ਨੌਜਵਾਨਾਂ ਨੂੰ ਅਪੀਲ ਹੈ ਵੀ ਜਿਨ੍ਹਾਂ ਨੇ ਸਿਰ ਤਰਮਾਲ ਬੰਨੇ ਨੇ ਤੂੰ ਨੀਵੇਂ ਨਾ ਪਾਉ ਕੋਈ ਗੱਲ ਨਹੀਂ ਮੈਨੂੰ ਤੁਹਾਡ ਨਾਲ ਕੋਈ ਕਰਨਾ ਨਹੀਂ ਹੈਗੀ ਪ੍ਰੇਮ ਹੈ ਬਹੁਤ ਤੁਹਾਡੇ ਨਾਲ ਮੈਨੂੰ ਪਰ ਤਾਂ ਮੇਰੀਏ ਬੇਨਤੀ ਹੈ ਵੀ ਜਿਹੜਾ ਗੁਰੂ ਸਾਹਿਬ ਨੇ ਹੁਕਮ ਦਿੱਤਾ ਵੀ ਅਮਰਤਾਰੀ ਹੋਣਾ ਹੈ ਅਮਰਤਾਰੀ ਹੋਣ ਚ ਸਾਨੂੰ ਪ੍ਰੋਬਲਮ ਕੀ ਹੈ ਡਰ ਲੱਗਦਾ ਤੇ ਡਰ ਕਿਨੇ ਦੂਰ ਕਰਨਾ ਖੰਡੇ ਬਾਟੀ ਦੀ ਪੌਲ ਨੇ ਡਾਰੀ ਦੂਰ ਕਰਨਾ ਹੋਰ ਉਹਨੇ ਮੇ ਕੋ ਮਿੱਠਾ ਪਾਣੀ ਪਤਾਸੇ ਚ ਪਾ ਕੇ ਤੇ ਕੋ ਤੁਹਾਡੀ ਭੁੱਖ ਪਿਆਸ ਬਣਾਉਣ ਨੂੰ ਤੇ ਰੱਖਿਆ ਨਹੀਂ ਉਹਨਾਂ ਨੇ ਕਈ ਕਹਿੰਦੇ ਵੀ ਸਾਡੇ ਕੋ ਰਹਿਤ ਨਹੀਂ ਰੱਖੀ ਜਾਣੀ ਮੈਂ ਅੱਗੇ ਵੀ ਇੱਕ ਦਿਨ ਬੋਲਿਆ ਸੀ ਕਿ ਜਦੋਂ ਸੌ ਜਾਂਦੇ ਜੋ ਤੁਹਾਨੂੰ ਸਾਹ ਕੌਣ ਦਵਾਉਂਦਾ ਹੈ ਪ੍ਰਮਾਤਮਾ ਹੀ ਦਵਾਉਣ ਵਾਲਾ ਸਾਹ ਨਹੀਂ ਤੇ ਬੰਦੇ ਨੂੰ ਪਤਾ ਥੋੜੀ ਨਾ ਮਿਸਾਲ ਆ ਰਿਆਂ ਕਿ ਨਹੀਂ ਆ ਰਿਆਂ ਨਾਉਦ ਫੇਕੀ ਕਰ ਲੋਗੇ ਤੇ ਜਿਹੜਾ ਸਾਹ ਦਵਾਉਂਦਾ ਹੈ ਜਿਹੜਾ ਮਾਂ ਦੇ ਪੇਟ ਚ 9 ਮਹੀਨੇ ਰੱਖ ਕੇ ਉੱਥੇ ਬੱਚਾ ਪਾਲ ਪੋਤਾ ਪੋਸ਼ਣ ਕਰਦਾ ਉਹ ਤੁਹਾਡੇ ਗੁਰਿਆਦ ਨਾ ਰਖਾਉਗੇ ਜਿੰਨਾ ਚਿਰ ਆਪਣੇ ਮਨ ਚ ਵਕਾਰ ਨੇ ਜਿੰਨਾ ਚਿਰ ਆਪਣੇ ਮਨ ਦੇ ਵਿੱਚ ਮੈਲ ਹੈ ਜਿੰਨਾ ਚਿਰ ਆਪਣੇ ਮਨ ਚ ਗੁਰੂ ਪ੍ਰਤੀ ਪ੍ਰੇਮ ਨਹੀਂ ਉਹਨਾਂ ਚਿਰ ਸਾਡੇ ਕੋ ਭਾਨੇ ਲੱਭ ਹੀ ਜਾਣੇ ਅਮਲੀ ਨਸ਼ਾ ਕਰਨ ਦਾ ਕੋਈ ਨਾ ਕੋਈ ਬਹਾਨਾ ਲਵ ਲਿੰਦਾ ਹੈ। ਛਰਾਬੀ ਸ਼ਰਾਬ ਪੀਣ ਦਾ ਬਹਾਨਾ ਲਵ ਲਿੰਦਾ ਹੈ, ਚੋਰ ਚੋਰੀ ਕਰਨ ਦਾ ਬਹਾਨਾ ਲਵ ਲਿੰਦਾ ਹੈ। ਤੇ ਜਿਹੜਾ ਵਕਾਰ ਹੀ ਮਨੋਖ ਹੈ ਮੇਰੇ ਵਰਗਾ ਉਹਨੇ ਵਕਾਰਾਂ ਦੀ ਪੂਰਤੀ ਨੂੰ ਕੋਈ ਨਾ ਕੋਈ ਬਹਾਨਾ ਲੱਭ ਹੀ ਲੈਣਾ। ਸੋ ਅੱਜ ਮੈਨੂੰ ਖੁਸ਼ੀ ਬਹੁਤ ਹੈ ਵੀ ਮੈਂ ਪੰਜਾਬ ਤੋਂ ਬਾਹਰ ਪਹਿਲੀ ਵਾਰ ਆਇਆ ਤੇ ਬਹੁਤ ਚੜ੍ਹਦੀ ਕਲਾ ਵਾਲਾ ਮਾਹੌਲ ਹੈ ਪਰ ਇਹ ਚੜ੍ਹਦੀ ਕਲਾ ਬਰਕਰਾਰ ਕਿਵੇਂ ਰੱਖਣੀ ਹੈ ਤੁਸੀਂ ਦੇਖੋ ਸਾਡੀ ਪੈਰਾਂ ਦੀ ਚੁੱਕੀ ਹੈ ਮਿੱਟੀ ਕਿਸੇ ਨੇ ਪੰਜਾਬ ਵਾਲਿਆਂ ਦੀ ਮਾਝੇ ਵਾਲਿਆਂ ਦੀ ਖਾਸ ਕਰਕੇ ਅਸੀਂ ਹਕੂਮਤ ਨਾਲ ਪੰਗੇ ਲੈਦੇ ਰਹਿਣਾ ਇਹ ਨਾ ਸਾਡੇ ਤੇ ਗਲਾ ਕਰੇ ਉਹ ਵੀ ਪਾਈ ਪੰਗੇ ਤੁਸੀਂ ਲੈਂਦੇ ਜੋ ਕੁੱਟ ਸਾਨੂੰ ਪੈਂਦੀ ਹੈ ਹੈ ਤੁਸੀਂ ਵੀ ਸਾਡੇ ਜੋ ਅਸੀਂ ਵੀ ਤੁਹਾਡੇ ਹੀ ਆ ਇੱਕ ਭਰਾ ਕੇ ਨਾਲ ਲੜ ਪਵੇ ਦੂਜੇ ਨੂੰ ਕੁੱਟ ਪਵੇ ਤਾਂ ਕੋਈ ਬੜੀ ਗੁੱਸਾ ਕਰਨ ਵਾਲੀ ਗੱਲ ਨਹੀਂ ਹੈਗੀ। ਅਸੀਂ ਲੜਦੇ ਰਹਿਣਾ ਤਿਆਰੀ ਤੁਸੀਂ ਆਪਣੀ ਰੱਖੋ ਪੂਰੀ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਤਿਆਰੀ ਇਸ ਪ੍ਰਕਾਰ ਰੱਖਣੀ ਹੈ ਕਿ ਖੰਡੇ ਬਾਟੇ ਦੀ ਪੌੜ ਛੱਕੇ। ਤਿਆਰ-ਬਰ ਤਿਆਰ ਰਹਿਣਾ। ਜਿਵੇਂ ਇੱਕ ਫੌਜ ਤਿਆਰ-ਬਰ ਤਿਆਰ ਰਹਿੰਦੀ ਜੰਗ ਲੜੇ ਨਾਲ ਲੜੇ। ਕਿਸੇ ਦੇ ਚੜਾਈ ਨਹੀਂ ਕਰਨੀ ਕਿਸੇ ਦੇ ਵਾਅਦਾ ਨਹੀਂ ਕਰਨਾ ਕਿਸੇ ਗਰੀਬ ਨੂੰ ਨਹੀਂ ਕੁੱਟਣਾ। ਪਰ ਜਿੱਥੇ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀ ਦੀ ਗੱਲ ਆ ਜਾਂਦੀ ਹੈ ਕੋਈ ਮਾੜੀ ਨਿਗਾਹ ਨਾ ਵੇਂਦਾ ਕੋਈ ਮੰਦਾ ਬੋਲਦਾ ਸ਼ਹੀਦਾਂ ਨੂੰ ਕੋਈ ਸਿੱਖ ਧੀ ਭੈਣ ਦੀ ਬੇਬਤੀ ਕਰਦਾ ਜਿਵੇਂ ਕੱਲ ਘਟਨਾ ਵਾਪਰੀ ਹੈ ਉੱਥੇ ਨਾ ਤੇ ਕਾਨੂੰਨ ਦਾ ਅਯਾਜ ਕਰਨਾ ਕਿਉਂਕਿ ਜੇ ਕਾਨੂੰਨ ਇਹ ਨਾ ਚੰਗਾ ਹੁੰਦਾ ਤੇ ਹੁਣ ਨੂੰ ਸਾਰਾ ਕੁਝ ਕਰ ਲੈਂਦਾ ਉਹ ਉਹਨਾਂ ਕੁਝ ਨਹੀਂ ਕਰਨਾ ਜਿਹੜੇ ਜਿਨ੍ਹਾਂ ਦੇ ਵੋਟਰ ਲਿਸਟਾਂ ਵੰਡ-ਵੰਡ ਕੇ ਸਿੱਖਾਂ ਦੀਆਂ ਧੀਆਂ ਪਣਾ ਦੀ ਬੇਪਤੀ ਕਰਾਈ ਉਹਨਾਂ ਕੋ ਬਹੁਤੀ ਆਸ ਨਾ ਰੱਖੋ ਕੋਈ। ਸੋ ਅਸੀਂ ਜਿਹੜੀ ਮੈਂ ਅੱਗੇ ਗੱਲ ਕੀਤੀ ਵੀ ਸਾਡੀ ਤੇ ਇੱਕ ਮੈਨੂੰ ਨਾ ਜਦੋਂ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਪਿੰਡ ਰਾਣੇ ਦਾ ਸਥਾਨ ਬਣ ਰਿਹਾ ਸੀ ਨਾ ਤੇ ਉੱਥੇ ਸਾਰੀਆਂ ਸੰਪਰਦਾਵਾਂ ਨੂੰ ਮਾਝੇ ਵੱਲ ਕਿਹਾ ਗਿਆ ਵੀ ਤੁਸੀਂ ਇੱਟਾਂ ਲੈ ਕੇ ਸੇਵਾ ਕਰਕੇ ਪਹੁੰਚੋ ਵੀ ਉੱਥੇ ਸਥਾਨ ਬਣਾਉਣਾ ਹੈ। ਤੇ ਮਾਲਵੇ ਦੇ ਲੋਕ ਪਹਿਲਾਂ ਥੋੜੇ ਖੁਸ਼ ਕਿ ਸੀ ਹੁਣ ਚਲੋ ਧਰਮੀ ਹੋ ਗਏ ਆ ਤੇ ਮਾਝੇ ਵਾਲਿਆਂ ਨੇ ਵੀ ਰਾਂ ਕਤਲੀਆਂ ਟਰਾਲੀਆਂ ਪਰ ਕੇਟਾਂ ਦੀਆਂ ਲੈ ਗਏ ਉੱਥੇ ਉੱਥੇ ਕੋਈ ਬਜ਼ੁਰਗ ਟੱਕਰ ਗਿਆ ਉਹ ਕਹਿੰਦਾ ਵੀ ਕਿੱਥੇ ਚੱਲੇ ਜਾਨੂੰ ਰਾਹ ਪੁੱਛਿਆ ਵੀ ਰੋਡੇ ਪਿੰਡ ਦਾ ਰਾਹ ਦੱਸੋ ਉਹ ਕਹਿੰਦਾ ਵੀ ਅਸੀਂ ਤੇ ਚੱਲੇ ਆ ਮਤਲਬ ਰੋਡੇ ਇੱਟਾਂ ਛੱਡਣ ਉਹਨੇ ਗਾਲ ਕੱਢੀ ਮਾਝੇ ਵਾਲਿਆਂ ਨੂੰ ਵੀ ਸਾਰਾ ਇੱਕ ਫਰਕ ਤੁਹਾਨੂੰ ਮੈਂ ਦੱਸਦਾ ਚੜਦੀ ਕਲਾ ਦਾ ਮਾਲਵੇ ਦੇ ਵਿੱਚ ਸੰਘਰਸ਼ ਬਹੁਤ ਘਟ ਹੋਇਆ ਖੜਕੂ ਮਾਜਜ ਬਹੁਤ ਹੋਇਆ ਪਿੰਡਾਂ ਦੇ ਪਿੰਡੋਂ ਜੁੜ ਗਏ ਜੰਜਾਨੀ ਚੜੀਆਂ ਮਾਲ ਵਿੱਚ ਕਿਸਾਨ ਜੁਨੀਅਨਾਂ ਜਿਹੜੀਆਂ ਹਰ ਗੱਲ ਤੇ ਧਰਨਾ ਲਾ ਕੇ ਬਹਿ ਜਾਂਦੀਆਂ ਮਾਜਜ ਵਿੱਚ ਬਹੁਤ ਘਟਿਆ ਮਾਜਜ ਦੇ ਵਿੱਚ ਅਸੀਂ ਕਦੀ ਨਹੀਂ ਸੁਣਿਆ ਵੀ ਸਾਡੇ ਲਾਗੇ ਕਿਸੇ ਕਿਸਾਨ ਨੇ ਖੁਦਕੁਸ਼ੀ ਕਰ ਲਈ ਹੋਵੇ ਇਹ ਚੜ੍ਹ ਦੀ ਗੱਲ ਦੀ ਨਿਸ਼ਾਨੀ ਹੈ ਜਿੱਥੇ ਕੌਮਾਂ ਸੰਘਰਸ਼ ਲੜ ਕੇ ਲਹੂ ਡੋਲਦੀਆਂ ਉਹ ਧਰਤੀ ਬੜੀ ਸਲਖਣੀ ਹੋ ਜਾਂਦੀ ਸੁ ਸੰਘਰਸ਼ੋਂ ਕਦੇ ਨਹੀਂ ਡਰਨਾ ਚਾਹੀਦਾ ਤੇ ਮੌਤ ਦਾ ਭੈ ਤੇ ਮਹਾਰਾਜ ਕੀ ਕਹਿੰਦੇ ਪਹਿਲਾ ਮਰਨ ਕਬੂਲ ਜੀਵਨ ਕੀ ਛੜ ਆਸ ਹੋ ਸਭ ਨਾ ਕਿਰੇਨ ਕਾ ਤੋ ਆਵ ਹਮਾਰੇ ਪਾਸ ਤੇ ਜਿਹੜਾ ਸਤਗੁਰ ਸੱਚੇ ਪਾਸ਼ਾ ਪਹਿਲਾਂ ਗੱਲ ਹੀ ਕਰੇ ਮੈਨੂੰ ਕਹਿੰਦੇ ਵਸੀਸ ਮੰਗਲੇ ਸੀਸ ਮੰਗਲੇ ਇਹਨਾਂ ਨੇ ਕਰ ਦਿੱਤੀ ਗੱਲ ਸਾਫ਼ ਸੀਸ ਮੰਗੇ ਕਿੰਨੇ ਆ ਗੁਰਨਾਨਕ ਪਾਸ਼ਾ ਨੇ ਮੰਗੇ ਗੁਰਨਾਨਕ ਪਾਸ਼ਾ ਨੇ ਕੀ ਕਿਹਾ ਜਿਉਂ ਤੋ ਪ੍ਰੇਮ ਖੇਲਣ ਕਾ ਚਾਹੋ ਸਿਰ ਧਰ ਤਲੀ ਗਲੀ ਮੇਰੀ ਆਓ ਤੇ ਜੇ ਗੁਰੂ ਨਾਨਕ ਪਾਸ਼ਾ ਕਹਿੰਦੇ ਨੇ ਵੀ ਜੇ ਪ੍ਰੇਮ ਦੀ ਖੇਡ ਖੇਡਣੀ ਹੈ ਤੇ ਮੇਰੀ ਗੜੀ ਦੇ ਵਿੱਚ ਆਉਣਾ ਹੈ ਤੇ ਸੀਸ ਟਲੀ ਦੇ ਧਰ ਕੇ ਆਓ ਤੇ ਕਰ ਦਿਓ ਜਿਹੜਾ ਪਰਚਾ ਕਰਨਾ ਗੁਰੂ ਨਾਨਕ ਪਾਸ਼ਾ ਤੇ ਮੈਂ ਤਾਂ ਕੋਈ ਆਪਣੇ ਲੋਗ ਗੱਲ ਨਹੀਂ ਕੀਤੀ ਮੇਰੇ ਤੇ ਵੀ ਕਰ ਦਿਓ ਜਿਹੜਾ ਕਰਨਾ ਸਵਾਲ ਇਹ ਹੈ ਵੀ ਜੇ ਸਿੱਖਾਂ ਨੂੰ ਅਮਰਤ ਛਕਾਉਣ ਦੀ ਗੱਲ ਕਰੀਏ ਤੇ ਸਾਡੀਆਂ ਇਨਕੁਆਰੀਆਂ ਖੁੱਲ ਜਾਂਦੀਆਂ ਕੋਈ ਗੁਰੂ ਸਾਹਿਬ ਦੀ ਬੇਦਵੀ ਕਰ ਜੇ ਹਜ਼ਾਰਾਂ ਥੇਕ ਧੀਆਂ ਪੈਣਾਂ ਦੀ ਬੇਬਦੀ ਕਰ ਜੇ ਕੋਈ ਇਨਕੁਆਰੀ ਨਹੀਂ ਖੁੱਲਦੀ ਉਦੋਂ ਕੋਟ ਕਾਨੂੰਨ ਕਾਇਦਾ ਸਭ ਆਨਾ ਹੋ ਜਾਂਦਾ ਸਿੱਖਾਂ ਵਾਸਤੇ ਤੁਸੀਂ ਇਹ ਸਮਝ ਰਹੇ ਆ ਨਾ ਕਿ ਕਿਉਂ ਚੀਕਾਂ ਵਜਦੀਆਂ ਹਕੂਮਤ ਦੀਆਂ ਜੇ ਮੂੰਚ ਪਾ ਕੇ ਤਮਾਕੂ ਕੇਸ ਕਰਤਲ ਕਰਾ ਕੇ ਤੇ ਗਲੀਆਂ ਚ ਵਾਰਾਗਰਦੀ ਕਰਨੀ ਹੈ ਫਿਰ ਹਕੂਮਤ ਠੀਕ ਹੈ ਜਿਸ ਦਿਨ ਬਾਣਾ ਬਾਣੀ ਦੇ ਧਾਰ ਨਹੀਂ ਬਣਦੀ ਤਿਆਰੀ ਕਰ ਲਈ ਉਹਦੋਂ ਹਕੂਮਤ ਦੀਆਂ ਚੀਕਾਂ ਵਜਦੀਆਂ ਉਹਦੋਂ ਇਨਕੁਆਰੀਆਂ ਖੁੱਲਦੀਆਂ ਤੇ ਤੁਸੀਂ ਹਕੂਮਤ ਦੀਆਂ ਚੀਕਾਂ ਮਰੌਣ ਤੋਂ ਕਿਉਂ ਪਿੱਛੇ ਰਹਿਣਾ 30 ਤਰੀਕ ਨੂੰ ਮੇਰੇ ਖਿਆਲ ਨਾਲ ਐਤਵਾਰ ਬਣਦਾ ਅਕਾਲ ਤਖਤ ਸਾਹਿਬ ਤੇ ਇਸ ਵਾਰ ਜਥੇ ਦਾ ਕਰਨਾ ਆਪਾਂ ਅਮਰਤ ਛਕਾਉਣ ਸੰਚਾਰ ਕਰਾਉਣ ਦਾ ਮਹਾਰਾਜ ਨੇ ਸੇਵਾ ਲੈਣੀ ਹੈ ਤੇ ਮੇਰੀ ਇਹ ਬੇਨਤੀ ਹੈ ਵੀ ਜਿੰਨੇ ਇੱਥੇ ਨੌਜਵਾਨ ਬੈਠੇ ਆ ਜਿਨ੍ਹਾਂ ਰਮਾਲ ਬੰਨੇ ਆ ਸਿਰਾਂ ਤੇ ਜਿਨ੍ਹਾਂ ਨੇ ਦਾੜੀਆਂ ਕੁੱਤਰੀਆਂ ਨੇ ਜਿਨ੍ਹਾਂ ਭੈਣਾ ਬੀਬੀਆਂ ਨੇ ਅਜੇ ਤਿਆਰੀ ਨਹੀਂ ਕੀਤੀ 10-15 ਦਿਨ ਹੈਗੇ ਤਿਆਰੀ ਕਰ ਲਓ ਤੇ ਜਥਾ ਇੱਥੇ ਆਉਣਾ ਚਾਹੀਦਾ ਹੁਣ ਅਸੀਂ ਆਏ ਆ ਫਿਰ ਤੁਸੀਂ ਆਉਣਾ 30 ਤਰੀਕ ਨੂੰ ਉੱਥੇ ਉੱਥੇ ਪਹੁੰਚ ਕੇ ਬਾਕੀ ਸਿੰਘਾਂ ਦੇ ਨਾਲ ਅਮਰਤ ਛਕਣਾ ਖੰਡੇ ਬਾਟੇ ਦੀ ਪਾਉ ਲੈਣੀ ਹੈ ਤੇ ਤਿਆਰ ਬਰ ਤਿਆਰ ਹੋ ਕੇ ਇਸ ਹਕੂਮਤ ਦੇ ਜ਼ੁਲਮ ਦਾ ਟਾਕਰਾ ਕਰਨ ਦੀ ਜਿਹੜੀ ਆ ਉਹ ਮਹਾਰਾਜ ਨੇ ਆਪਾਂ ਨੂੰ ਬਲ ਬਖਸ਼ਣਾ ਜਦੋਂ ਤਿਆਰ ਬਰ ਤਿਆਰ ਹੋਏ ਮੇਰਾ ਵਿਰੋਧ ਕੋਈ ਕਰੀ ਜਾਵੇ ਕੋਈ ਦੀ ਪਰਵਾਹ ਕਰਨ ਦੀ ਲੋੜ ਨਹੀਂ ਜੇ 130 ਕਰੋੜ ਲੋਕ ਸਾਡੀ ਹੋਂਦ ਅਸਤੀ ਨੂੰ ਨਹੀਂ ਮੰਨਦੇ ਉਹ ਸਿੱਖਾਂ ਨੂੰ ਕਿਸਾ ਧਾਰੀ Hindu ਕਹਿੰਦੇ ਆ ਤੇ ਮੈਂ ਕਿਹੜੇ ਖੇਤ ਦੀ ਮੂੜੀਆਂ ਮੇਰਾ ਵਿਰੋਧ ਕਰਨਾ ਹੀ ਉਹਨਾਂ ਨੇ ਤੇ ਜੇ ਉਹਨਾਂ ਦੇ ਨਾਲ ਰਲ ਕੇ ਕੋਈ ਸਿੱਖ ਜਿਨ੍ਹਾਂ ਦੇ ਅੰਦਰ ਗੁਲਾਮੀਕਰ ਕਰ ਗਈ ਹੈ ਉਹ ਵੀ ਕਰੀ ਜਾਂਦੇ ਤਾਂ ਉਹਨਾਂ ਦੇ ਵੀ ਸਮਝੋ ਵੀ ਸੇਵਾ ਹੀ ਲੱਗੀ ਕਿਸੇ ਦਾ ਵਿਰੋਧ ਕਰਨ ਦੀ ਲੋੜ ਨਹੀਂ ਆਪਾਂ ਆਪਣਾ ਕੰਮ ਕਰਨਾ ਹੈ ਕੰਮ ਕੀ ਹੈ ਪਿੰ ਨਸ਼ਾ ਨਹੀਂ ਕਰਨਾ ਬਿਲਕੁਲ ਵੀ ਨਸ਼ਾ ਜੇ ਕਰਨ ਦੀ ਲੋੜ ਪੈ ਗਈ ਆ ਮਰਨਾ ਹੀ ਆ ਨਸ਼ਾ ਕਰਕੇ ਤੇ ਕੋਈ ਨਹੀਂ ਮਤਲਬ ਕੋਈ ਕੌਮ ਦੁਖੀ ਸੋਧ ਕੇ ਮਰ ਜਾਓ ਘਟੋ ਘਟ ਕੋਈ ਤੁਹਾਡੀ ਵਰਸੀ ਮਨਾ ਲੇ ਕੋਈ ਚੇਤਾ ਰੱਖ ਲੇ ਵੀ ਫਲਾਣਾ ਮਰਿਆ ਸੀ ਕੋਈ ਮਾਂ ਹੀ ਮੇਣਾ ਮਾਰ ਦੇ ਕੌਮ ਨੂੰ ਵੀ ਸਾਡਾ ਪੁੱਤ ਕੌਮ ਲਈ ਸ਼ੀਦਾ ਤੁਸੀਂ ਕੀ ਕੀਤਾ ਹੁਣ ਜਿਹਦਾ ਪੁੱਤ ਚਿੱਟੇ ਨਾਲ ਮਰ ਜਾਂਦਾ ਉਹ ਕਹਿ ਸਕਦੀ ਕਿਸੇ ਨੂੰ ਮੇਰਾ ਪੁੱਤ ਚਿੱਟੇ ਨਾਲ ਮਰਿਆ ਤੁਸੀਂ ਕੀ ਕੀਤਾ ਕੋਟਿਆਂ ਜਿਹੜੇ ਨੌਜਵਾਨ ਸੀ ਜਿਹੜੇ ਚਟੇਨਾ ਮਰੇ ਗਏ ਸੋ ਆਪਾਂ ਮੁੜੀਏ ਸਤਗੁਰ ਸੱਚੇ ਪਾਸ਼ਾ ਵੱਲ ਮੁੜੀਏ ਜੇ ਨਾ ਮੁੜੇ ਤੇ ਬਹੁਤ देर ਹੋ ਜਣੀ ਹੈ ਇਸ ਭਲੇਖੇ ਚ ਨਰਿਓ ਵੀ ਗੁਰੂ ਨੂੰ ਸਾਡੀ ਬੜੀ ਲੋੜ ਹੈ ਗੁਰੂ ਦਾ ਖਾਲਸਾ ਨਾ ਪ੍ਰੇਮ ਬਹੁਤ ਹੈ ਸਭ ਤੋਂ ਉੱਚਾ ਜੇ ਦੁਹ ਮਹਾਰਾਜ ਨੇ ਚਾਰ ਪੁੱਤਰ ਕੁਰਬਾਨ ਕੀਤੇ ਤੇ ਕਿਆ ਇਹਨਾਂ ਪੁੱਤਰਨ ਕੇ ਸੀਸ ਪਰਵਾਰ ਦੀਏ ਸੋ ਚਾਰ ਚਾਰ ਮੋਏ ਤੋਂ ਕਿਆ ਪਿਆ ਜੀਵਤ ਕਈ ਹਜ਼ਾਰ ਹੈ ਉਹਨਾਂ ਨੂੰ ਆਪਣੇ ਪੁੱਤਰਾਂ ਨੂੰ ਖਾਲਸਾ ਪਿਆਰਾ ਹੈ ਪਰ ਰਹਿਤ ਤੋਂ ਪਿਆਰਾ ਨਹੀਂ ਹੈਗਾ ਖਾਲਸਾ ਰਹਿਤ ਪਿਆਰੀ ਮੁਜ ਕੋ ਸਿੱਖ ਪਿਆਰਾ ਨਾ ਤੇ ਜੇ ਰਹਿਤ ਪਿਆਰੀ ਹੈ ਤੇ ਜਿੰਨੂੰ ਅਸੀਂ ਪਿਆਰ ਕਰਦੇ ਜੇ ਉਹਨੂੰ ਰਹਿਤ ਪਿਆਰੀ ਹੈ ਤੇ ਰਹਿਤ ਕਰਨੀ ਰੱਖਣੀ ਅਸੀਂ ਗਰਮ ਗੱਲਾਂ ਦਿੱਤੀਆਂ ਗੱਲਾਂ ਹੋਰ ਕਰ ਲਾਂਗੇ ਉਹ ਉਹ ਨਹੀਂ ਮਸਲਾ ਹੈਗਾ ਪਰ ਜਿਹੜੇ ਕੰਮ ਤੋਂ ਹਕੂਮਤ ਸਾਨੂੰ ਰੋਕਦੀ ਹੈ ਵੀ ਅਸੀਂ ਆਪਣੇ ਪਿਓ ਦਾਦਿਆਂ ਵਰਗੇ ਨਾ ਬਣੀਏ ਅਸੀਂ ਗੁਰੂ ਦੇ ਨਕਸ਼ੇ ਕਦਮਾਂ ਤੇ ਨਾ ਚੱਲੀਏ ਅਸੀਂ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂਵਾਲੇ ਵਰਗਿਆਂ ਨੇ ਬਣੀਏ ਚੀਕਾ ਮਾਰਦੇ ਨੇ ਵੀ ਪੁਰਾਣਿਆਂ ਦੀ ਨਕਲ ਕਰ ਲਈ ਜੀ ਫਰਾਨਿਆਂ ਦੀ ਨਕਲ ਕਰ ਲਈ ਪਹਿਲੀ ਗੱਲ ਤੇ ਉਹਨਾਂ ਦੀ ਨਕਲ ਕਰਨ ਦਾ ਖਿਆਲ ਮਨ 'ਚ ਨਹੀਂ ਆਉਂਦਾ ਕਦੇ ਵੀ ਪਰ ਉਹਨਾਂ ਦੇ ਪੂਰਨਿਆਂ ਤੇ ਚੱਲਣ ਦਾ ਖਿਆਲ ਹਰ ਸਿੱਖ ਦੇ ਮਨ 'ਚ ਆਉਣਾ ਚਾਹੀਦਾ ਇਹ ਰੌਲਾ ਤੇ ਐ ਪਾਰਿਆ ਵੀ ਕਿੱਦਾਂ ਕਿਸੇ ਮੁਜਰੇ ਕਰਨ ਵਾਲੇ ਦੀ ਨਕਲ ਕਰਨ ਦੀ ਗੱਲ ਕੀਤੀ ਹੋਵੇ ਕਿਸੇ ਨੇ ਇੱਕ ਗੁਰਸਿੱਖ ਜਿਹਨੂੰ 20ਵੀਂ ਸਦੀ ਦੇ ਮਹਾਨ ਸਿੱਖ ਦਾ ਦਰਜਾ ਪ੍ਰਾਪਤ ਹੈ ਉਹਦੇ ਨਕਸ਼ੇ ਕਦਮਾਂ ਤੇ ਚੱਲ ਰਹੇ ਆ ਅਸੀਂ ਚੱਲਣ ਦੀ ਕੋਸ਼ਿਸ਼ ਕਰ ਰਹੇ ਆਂ ਉਹਨਾਂ ਦੇ ਬਰਾਬਰ ਤੇ ਹੋ ਹੀ ਨਹੀਂ ਸਕਦੇ ਚਰਨਾ ਦੀ ਧੂੜ ਬਣਨ ਦੀ ਕੋਸ਼ਿਸ਼ ਕਰਨਦੇ ਆ ਤੇ ਆਈਡੀ ਆਖਰ ਕੀ ਆ ਗਈ ਜਿਹੜਾ ਲੈ ਕੇ ਪੰਜਾਬ ਤੋਂ ਦੇਸ਼ ਦਾ ਇੰਟਰਨੈਸ਼ਨਲ মিডিਆ ਰੌਲਾ ਪਾ ਦੇ ਭਿੰਡਰਾਂ ਵਾਲੇ ਆ ਕਰ ਦਿੱਤਾ ਜੀ ਉਹ ਕਰ ਦਿੱਤਾ ਸੋਇਸ ਕਰਕੇ ਇੰਨੀ ਇੱਕ ਜਿਹੜੀਆਂ ਗੱਲਾਂ ਕਰਨੀਆਂ ਸੀ ਮੈਂ ਕੀਤੀਆਂ ਪਰ ਮੈਨੂੰ ਉਮੀਦ ਆ ਵੀ ਤੁਸੀਂ ਜਿਹੜੀ ਚੜ੍ਹਦੀ ਕਲਾ ਦਾ ਸਵਾਗਤ ਕੀਤਾ ਉਸੇ ਚੜ੍ਹਦੀ ਕਲਾ ਨੂੰ ਕੈਮਰਾ ਰੱਖਣਾ ਹੈ ਇਤਫਾਕ ਇੰਨਾ ਰੱਖਣਾ ਇੱਥੇ ਪੰਜਾਬ ਤੋਂ ਬਾਹਰ ਬੈਠੇ ਜੋ ਅਸੀਂ ਲੋਲੂੜ ਕੇ ਮਰਜੀ ਆਵਾਜ਼ ਕੋਈ ਗੱਲ ਨਹੀਂ ਇਡੀ ਫਰਕ ਨਹੀਂ ਪੈਂਦਾ ਤੁਸੀਂ ਇੱਥੇ ਪੰਜਾਬ ਤੋਂ ਬਾਹਰ ਬੈਠੇ ਜੋ ਪੰਜਾਬ ਤੋਂ ਬਾਹਰ ਬੈਠੇ ਹੈ ਤੁਹਾਡਾ ਫਰਜ਼ ਹੈ ਸਿੱਖ ਦੇ ਹੱਕ ਚ ਖੜਨਾ ਹੈ ਭਾਵੇਂ ਤੈਨੂੰ ਕਿਤੇ ਲੱਗੇ ਵੀ ਸਿੱਖ ਦੀ ਗਲਤੀ ਹੈ ਬਾਅਦ ਵਿੱਚ ਬੈਠ ਕੇ ਸਮਝਾ ਦਿਓ ਉਹਨੂੰ ਪਰ ਮੌਕੇ ਤੇ ਕੋਦੀ ਪੱਗ ਨੂੰ ਹੱਥ ਪਾ ਕੇ ਬੈਠਾ ਵੇ ਤੁਸੀਂ ਉਹਦਾ ਕਸੂਰ ਕੱਢਣ ਦੁਰਪੋਇ ਕੰਮ ਨਹੀਂ ਕਰਨਾ ਕਦੇ ਵੀ ਸਾਰ ਸਿੱਖ ਦੀ ਪੈਣ ਨੂੰ ਆਪਣੀ ਦੀ ਪੈਣ ਜਾਣਨਾ ਸੋ ਇਨੀਆਂ ਕ ਬੇਨਤੀਆਂ ਦੇ ਨਾਲ ਖਿਮਾ ਦਾ ਜਾ ਚੁੱਕੇ ਆ ਜੀ ਜੇ ਕੋਈ ਅਖਰਵਾਦਾ ਘਟਾ ਵੱਧ ਬੋਲਿਆ ਗਿਆ ਹੋਵੇ ਉਹਦੇ ਲਈ ਖਿਮਾ ਬਹੁਤ ਬਹੁਤ ਧੰਨਵਾਦ ਬਹੁਤ ਬਹੁਤ ਧੰਨਵਾਦ ਟੀਮਾ ਸਾਹਿਬ ਦਾ ਜਿਨ੍ਹਾਂ ਨੇ ਸਾਨੂੰ ਸੱਦਿਆ ਚਲੋ ਜਕਾਰੇ ਆਪਾਂ ਲਾ ਲਈਏ ਪੰਜ ਸੱਤ ਤੇ ਹੁਣ ਜਕਾਰੇ ਲਾ ਗਏ ਨਾ ਹੋਵੇ ਜਦੋਂ ਛਿੱਧ ਯੁੱਧ ਦੇਣ ਦਾ ਟਾਈਮ ਆਵੇ ਉਦੋਂ ਨਿੱਖਸ ਘੋਲੀ ਵਾਲੀ ਕੋਈ ਇਧਰ ਨੂੰ ਗੰਦ ਟੱਪ ਜਾਏ ਕੋ ਉਧਰ ਨੂੰ ਟੱਪ ਜਾਏ ਮੈਨੂੰ ਸ਼ਗਲਾਂ ਚੇਤਾ ਰਹਿੰਦੀਆਂ ਮੈਂ ਫੜ ਫੜ ਲਿਉਂ ਬਾਅਦ ਜੇ ਰਹਿ ਗਿਆ ਤੇ ਸੋ ਇੰਨੀਆਂ ਕ ਬੇਨਤੀਆਂ ਦੇ ਨਾਲ ਖਿਮਾ ਦਾ ਜਾਚਕਾਂ ਪ੍ਰਬੰਧਕ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ ਤੇ ਇੱਕ ਦੁਬਧਾ ਹੋ ਗਈ ਸੀ ਵੀ ਅਸੀਂ ਆਉਣਾ ਨਹੀਂ ਉਹਦੇ ਲਈ ਖਿਮਾ ਚਾਹੁੰਨੇ ਜੇ ਕਿ ਸੰਗਤ ਦਾ ਦਿਲ ਦੁਖਿਆ ਹੋਵੇ ਤੁਹਾਡੇ ਚਰਨਾਂ 'ਚ ਹਮੇਸ਼ਾ ਹਾਜ਼ਰ ਹਾਂ ਜਦੋਂ ਬੁਲਾਓਗੇ ਆ ਜਾਾਂਗੇ ਤੇ ਇੰਨੀਆਂ ਕ ਬੇਨਤੀਆਂ ਨਾਲ ਖਿਮਾ ਦਾ ਜਾਚਕਾਂ ਜੀ ਗੱਜ ਕੇ ਫਤੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ